ਮੈਂ ਕਿਹਾ ਮੂੰਗਫਲੀਆਂ ਰਿਉੜੀਆਂ ਤੁਹਾਨੂੰ ਇੰਨੀਆਂ ਲੈ ਕੇ ਆਏ ਨਾ, ਲੋਹੜੀ ਨੂੰ ਲਿਆਉਣ ਨੂੰ ਤੁਹਾਨੂੰ
ਤੁਹਾਡੇ ਕੋਲ ਮੁੱਕਣੀਆਂ ਨਹੀਂ।
ਲੋਰੀਆਂ ਲੈ ਕੇ ਨਾ ਆਇਓ।
ਥੱਲੇ ਦਾ ਸਿਮਲਾ ਬਾਈ ਇੱਕ ਇੱਕ ਖਾ ਕੇ ਮੁੜ ਕੇ ਅਗਲੇ ਸਾਲੇ ਮਿਲਣੀ ਆ।
ਹਾਂ।
ਹੁਣ ਪਹਿਲਾਂ ਮਿਲਣੀ, ਮੁੜ ਕੇ ਉਹਨੂੰ ਮੰਗਿਓ ਨਾ, ਠੀਕ ਆ?
ਹੋਰ ਨਾ ਮੰਗਿਓ। ਹਾਂ।
ਇੱਕ ਨਹੀਂ ਰੱਖਣੀ ਆ ਸਜਾ ਕੇ।
ਸਹੀ ਗੱਲ ਆ। ਇਹ ਇੱਕ ਇੱਕ ਨਾਲ ਰਿਓੜੀ ਦੇ ਦੋ, ਚਲੋ ਬਹੁਤਾ ਕਰਨਾ।
ਪੂੜਾ ਬਣਾਈਏ ਕਿ ਕੜਾਹ ਬਣਾਈਏ, ਕਿਆ ਬਣਾਈਏ ਪਰੌਣੇ?
ਬਹੁਤ ਟੈਨਸ਼ਨ ਹੁੰਦੀ ਤੇ ਨਾ, ਹੁਣ ਕੋਈ ਨਹੀਂ ਜੀ ਇੰਨਾ ਉਹ ਕਰਦਾ, ਹੁਣ ਮਿੱਠਾ ਹੀ ਨਹੀਂ ਖਾਂਦਾ
ਹਾਂ
ਹੁਣ ਤੇ
ਕੋਈ।
ਹਾਂ,
ਬੈੱਡ ਹੈਗੇ ਆ, ਬੈੱਡ ਤੇ ਕੰਬਲ ਸਿੱਟ ਦੀਦਾ, ਪਰੌਣੇ ਨੂੰ ਬੈੱਡ ਚਾਹੀਦਾ।
ਨਹੀਂ ਸਹੀ ਗੱਲ ਹੈ, ਜਦ ਐਨ ਮੰਜਾ ਡਾਉਣਾ ਨਾ ਮੈਂ ਦਰੀ ਯਾਰ ਆਪਣਾ ਚਾਦਰ ਵਿਛਾਉਣੀ
ਹਾਂ ਹਾਂ,
ਚਿੱਟੀ ਚਾਦਰ।
ਬਿਲਕੁਲ।
ਵੀ ਬੈਠੋ।
ਉਹ ਜ਼ਮਾਨਾ ਮੰਮੀ ਹੋਰ ਤਾ, ਉਦੋਂ ਹੈਗਾ ਤਾਂ ਇਹ ਸੀ ਸਿਸਟਮ।
ਹਾਂ ਹੈਗੇ।
ਹਾਂ, ਪਰ ਹੁਣ ਤਾਂ ਚਲੋ ਮਾਡਰਨ ਜ਼ਮਾਨਾ ਹੋ ਗਿਆ।
ਹਾਂ,
ਹੂੰ।
ਉਹ ਜਦ ਤਾਂ ਪ੍ਰਾਹੁਣਿਆਂ ਦਾ ਸਿਸਟਮ ਹੁੰਦਾ ਤਾਂ 6 ਮਹੀਨੇ ਬਾਅਦ ਆਉਣਾ ਜਾਂ ਕਿਸੇ ਵਿਆਹ ਸ਼ਾਦੀ ਦਾ, ਠੀਕ ਆ?
ਤਾਂ ਹਾਂ,
ਹੁਣ ਸਾਡਾ ਪ੍ਰਾਹੁਣਾ ਹੈ, ਅਸੀਂ ਉੱਧਰ ਨੂੰ ਚੱਲ ਗਏ ਤਾਂ ਫੂਲ ਵੜ ਜਾਣਾ, ਜੇ ਇੱਧਰ ਨੂੰ ਆ ਗਿਆ ਤਾਂ ਪ੍ਰਾਹੁਣੇ ਨੂੰ ਰਹਿਣਾ। ਬਿਸਤਰੇ ਬਿਸਤਰੇ ਵਿਛਾਉਣ ਦਾ ਟਾਈਮ ਹੀ ਨਹੀਂ,
ਇਹ ਵੀ ਗੱਲ ਆ, ਸਹੀ ਗੱਲ।
ਬਿਸਤਰੇ ਦਾ ਵਿਛਾ ਕੇ ਰੱਖਣਾ ਪੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਤੇ ਅੱਜ ਆਉਣਾ ਜੀ ਸਾਨੂੰ ਲੋਹੜੀ ਦਾ ਸੱਦਾ। ਤੁਸੀਂ ਸੋਚਦੇ ਹੋਵੋਗੇ ਕਿਹਦੇ ਦੇ ਆਉਣਾ ਲੋਹੜੀ ਦਾ ਸੱਦਾ। ਸਾਡੇ ਜੈਸਮੀਨ ਦੇ ਹੈਗਾ ਜੀ ਪ੍ਰੋਗਰਾਮ ਲੋਹੜੀ ਦਾ, ਤੇ ਉੱਥੇ ਤੇ ਜੈਸਮੀਨ ਦਾ ਫੋਨ ਆਇਆ ਵੀ ਰਵਿੰਦਰ ਰਾਈ ਤੁਰੇ ਹੋਏ ਆ, ਤੇ ਕੰਮ ਕਾਰ ਵੀ ਸਾਡਾ ਹਲੇ ਆਇਓ ਪਿਆ। ਠੰਡ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਥੋੜਾ ਜਿਹਾ ਲੇਟ ਹੀ ਨਿਬੜਦਾ, ਚਾਹਾਂ ਪਰੇ ਜ਼ੋਰ ਰਹਿੰਦਾ ਹੈ ਨਾ। ਬਾਕੀ ਹੁਣ ਆਓ ਦੇਖਦੇ ਹਾਂ ਜੀ, ਮੈਂ ਵੀ ਫਟਾਫਟ ਕੰਮ ਕਰ ਲਵਾਂ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ।
ਠੰਡੀ ਨਹੀਂ ਉਧਰ ਨੂੰ ਦੇਖਦੇ ਆ।
ਉਹ ਤੁਸੀਂ ਠੰਡ ਨੂੰ ਫੋਨ ਤਾਂ ਕਰ ਦਿੰਦੇ।
ਉਹ ਫੇਰ ਜੇ ਮੰਮੀ ਦੱਸਦਾ ਫਿਰ ਸੱਦਾ ਕਾਹਦਾ ਰਹਿ ਗਿਆ?
ਸਾਨੂੰ ਤਾਂ ਐ ਵੀ ਕਰਤਾ ਹੁਣ।
ਚੱਲ
ਸਰਪ੍ਰਾਈਜ਼।
ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਨਕਿਆਂ ਦਾ ਪਹਿਲਾ ਸੱਦਾ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਨਾਨਕਿਆਂ ਦਾ ਪਹਿਲਾ ਸੱਦਾ ਜੀ।
ਹਾਂ,
thank you ਜੀ, ਜ਼ਰੂਰ ਪਹੁੰਚੂਗੇ ਜੀ।
ਸਾਰੇ ਟੱਬਰ ਸਮੇਤ ਪਹੁੰਚਣਾ ਜੀ।
ਸਤਿ ਸ਼੍ਰੀ ਅਕਾਲ
ਜੇ
ਠੀਕ ਹੈ ਜੀ।
ਜੀ।
ਨਾ ਪਹੁੰਚੇ ਟਾਈਮ ਨਾਲ, ਅਸੀਂ ਗੁੱਸੇ ਹੋ ਜਾਣਾ ਜੀ।
ਆ
ਹਾਂ,
ਨਹੀਂ, ਅਸੀਂ ਗੁੱਸੇ ਹੋਣ ਵਾਲਾ ਕੰਮ ਨਹੀਂ ਕਰਨਾ।
ਅਸੀਂ ਗੁੱਸੇ ਹੋਣੇ ਨਹੀਂ ਦੇਣੇ ਹੈਗੇ।
ਹਾਂ,
ਅਸੀਂ ਪਹਿਲਾਂ ਕਿ ਸਭ ਨਾਲੋਂ ਲੇਟ ਆਉਂਦੇ ਹੁੰਦੇ, ਸਾਨੂੰ ਛੇਤੀ ਬੁਲਾਉਂਦੇ ਆ।
ਚੱਲ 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 ਚੱਲ।
ਕੋਈ ਨਾ ਕੋਈ ਨਾ। ਹਾਂ, ਬੈਠ ਤੂੰ ਦੇਖੋ ਤੁਸੀਂ।
ਚੁੱਪ ਨਹੀਂ ਕਰਨੀ। ਲਵਾ ਲਈ ਸੱਟ, ਲਵਾ ਲਈ। ਇੱਕ ਇੱਕ ਰੋਂਦੀ ਨਹੀਂ ਤਾਂ ਹੈ।
ਸ਼ੁਭ ਭਾਈ ਲੱਡੂ ਨੇ ਵਜਾਈ ਹੋਈ ਆ ਸੱਟ।
ਇੱਥੇ ਰੱਖ ਲੈ।
ਹੈਂ?
ਅੱਛਾ,
ਇਹ ਰੱਖੋ ਜੀ ਭਾਈ।
ਬਹਿ ਜਾ।
ਮੰਮੀ ਦੇਖੋ ਤਾਂ ਸੱਦਾ ਕਿਵੇਂ ਲੱਗਿਆ ਮੰਮੀ ਸਾਡਾ?
ਹਾਂ, ਬਹੁਤ ਵਧੀਆ।
ਹੈ ਜੀ ਵਧੀਆ।
ਹਾਂ, ਬਹੁਤ ਵਧੀਆ।
ਤੇ ਜੈਸਮੀਨ ਦੀ ਪਸੰਦ ਆ ਸੱਦਾ।
ਹਾਂ, ਕੋਈ
ਹਾਂ, ਜੈਸਮੀਨ ਕਹਿੰਦੀ ਭਾਈ ਸੱਦਾ ਪਹਿਲਾ ਸੱਦਾ ਨਾਨਕਿਆਂ ਨੂੰ ਹੈ।
ਹਾਂ, ਬਹੁਤ ਵਧੀਆ ਹੈ।
ਤੇ ਅਸੀਂ
ਮਿਲਿਆ ਵੀ ਔਖਾ।
ਹਾਂ,
ਮਿਲਿਆ ਵੀ ਔਖਾ, ਪਰ ਅਸੀਂ ਨਾ ਰਿਉੜੀਆਂ ਮੂੰਗਫਲੀਆਂ ਇੰਨੀਆਂ ਲੈ ਕੇ ਆਏ, ਤੁਹਾਨੂੰ ਲੋਹੜੀ ਨੂੰ ਲਿਆਉਣ ਦੀ ਲੋੜ ਪੈਣੀ ਨਹੀਂ।
ਮੁੱਕਣੀਆਂ ਨਹੀਂ ਤੁਹਾਡੇ ਕੋਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ?
ਬਸ ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਮੇਰਾ ਪੁੱਤ, ਆ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਚਾਚਾ ਜੀ। ਹੋਰ ਠੀਕ ਠਾਕ ਜੀ? ਸੱਦਾ ਮੈਂ ਕਿਹਾ ਮੂੰਗਫਲੀਆਂ ਰਿਉੜੀਆਂ ਤੁਹਾਨੂੰ ਇੰਨੀਆਂ ਲੈ ਕੇ ਆਏ ਨਾ,
ਪਹਿਲਾ ਸੱਦਾ ਨਾ
ਤੁਹਾਡੇ ਕੋਲ ਮੁੱਕਣੀਆਂ ਨਹੀਂ।
ਲੋਹੜੀ ਨੂੰ ਲਿਆਉਣ ਨੂੰ ਤੁਹਾਨੂੰ ਲੋੜ।
ਲੋਰੀਆਂ ਲੈ ਕੇ ਨਾ ਆਇਓ।
ਥੱਲੇ ਦਾ ਸਿੰਮ ਦਾ ਬਾਈ, ਇੱਕ ਇੱਕ ਖਾ ਕੇ ਮੁੜ ਕੇ ਅਗਲੇ ਸਾਲੇ ਮਿਲਣੀ ਆ।
ਹਾਂ
ਹੁਣ ਪਹਿਲਾਂ ਮਿਲਣੀ,
ਹੋਰ ਨਾ ਮੰਗਿਓ।
ਹਾਂ,
ਮੁੜ ਕੇ ਉਹਨੇ ਮੰਗੇ ਉਹਨਾਂ, ਠੀਕ ਆ? ਰੱਖਣੀ ਰੱਖਣੀ ਆ ਸਜਾ ਕੇ।
ਸਹੀ ਗੱਲ ਆ। ਇਹ ਇੱਕ ਇੱਕ ਨਾਲ ਰਿਉੜੀ ਦੇ ਦੋ, ਚਲੋ ਬਹੁਤਾ ਕਰਨਾ ਜੀ।
ਹਾਂ ਹਾਂ, ਖੰਗ ਖੰਗ
ਨਾਨਾ ਨਾਨੀ ਦਾ ਵੀ ਕਰਾਓ ਜੀ ਮੂੰਹ ਮਿੱਠਾ।
ਹਾਂਜੀ ਹਾਂ,
ਖੰਗ ਦਾ ਵੀ ਹੈ। ਹਾਂ,
ਆ ਲਓ ਜੀ।
Thank you.
ਉਹ ਮੈਂ ਇੱਕ ਲਾਉਣ ਲੱਗੀ ਸੀ।
ਇਹ ਬਹੁਤ ਕੀਮਤੀ ਹੈ, ਤੁਸੀਂ ਤਾਂ ਥੱਲੇ ਗਿਰੀ ਜਾਂਦੇ ਆ।
ਨਹੀਂ ਨਹੀਂ, ਆ ਤਾਂ ਕੋਈ ਨਹੀਂ। ਲਓ ਜੀ ਤੁਸੀਂ।
ਇਹਨਾਂ ਦੀ ਕੀਮਤ ਜ਼ਿਆਦਾ ਸੀ ਤਾਂ ਥੋੜਾ ਥੋੜਾ ਲੈ ਕੇ ਆਏ ਜੀ, ਜਿੰਨਾ ਕੁ ਸਰਿਆ।
ਕੋਈ ਨਹੀਂ।
ਲਓ ਜੀ, ਤੂੰ ਕਰ ਲੈ ਪੁੱਤ ਮਿੱਠਾ ਮੂੰਹ।
ਓਏ ਕਿਰਤ ਬਾਜੀ ਬਾਤ ਮੰਮੀ ਕੋਈ ਨਹੀਂ ਆਪਾਂ।
ਮੂੰਹ ਕਰ ਲਾ। ਹਨਾ।
ਨਾ ਤੁਸੀਂ ਨਾ ਆ ਵਿਚਾਲੇ ਵਾਲਾ ਇੱਕ ਹੋਰ ਲਿਆਉਣਾ ਦਾ, ਜਿਹੜਾ ਇੰਨਾ ਕੁ ਏਰੀਏ ਦੇ ਵਿੱਚ ਇੱਥੇ ਲਿਖਿਆ ਜਾਂਦਾ, ਪਹਿਲਾ ਸੱਦਾ ਭੂਆ ਨੂੰ,
ਹਾਂਜੀ।
ਉਹ ਅਸੀਂ ਅਲੱਗ ਸਿਸਟਮ ਕਰਿਆ।
ਪਹਿਲਾ ਸੱਦਾ ਮਾਸੀ ਨੂੰ।
ਨਹੀਂ ਨਹੀਂ, ਉਹ ਸਿਸਟਮ ਹੋਰ ਆ ਜੀ,
ਹਾਂ,
ਆਹ ਸਿਸਟਮ ਹੋਰ ਆ ਜੀ।
ਉਹ ਵੀ ਥੋੜਾ
ਉਹ ਹੈਗਾ, ਉਹ ਵੀ ਜਿਹੜੀ ਵੀਡੀਓ ਤੇ ਪਤਾ ਲੱਗੂ ਵੀ ਹੈਗਾ।
ਹਾਂ,
ਉਹ
ਹਾਂ,
ਵੀਡੀਓ 'ਚ ਪਤਾ।
ਤੁਹਾਨੂੰ ਵੀਡੀਓ ਦੇਖਣੀ ਪੈਣੀ ਆ।
ਉਹ ਸਿਸਟਮ ਹੋਰ ਆ ਜੀ, ਉਹ ਵੀ ਹੈਗਾ, ਉਹ ਵੀ ਦਿਖਾਉਂਗੇ ਤੁਹਾਨੂੰ।
ਠੀਕ ਹੈ, ਠੀਕ ਹੈ।
ਪਰ ਇੱਕ ਗੱਲ ਹੈਗੀ ਆ, ਇਹ ਸਾਲੀ ਮੂੰਹ ਨੂੰ ਲੱਗੀ ਮਾੜੀ ਆ, ਇਹ ਤਾਂ ਤੁਹਾਡੀ ਡੱਬੀ 'ਚ ਹੁਣੇ ਖਾਲੀ ਹੋ ਜਾਣੀ, ਸਾਲ ਸੂਲ ਵਾਲਾ ਦਾ ਕੰਮ ਹੈ ਹੀ ਨਹੀਂ।
ਹਾਂਜੀ,
ਸਹੀ ਗੱਲ ਆ, ਖਾ ਹੋਈ ਜਾਂਦੀ ਹੈ ਫਿਰ।
ਹਾਂਜੀ,
ਮੂੰਗਫਲੀ ਤਾਂ ਬਹੁਤ ਖਾ ਹੁੰਦੀ ਜੀ,
ਵੈਸੇ ਤੁਹਾਨੂੰ ਡੀਕਦੇ ਡੀਕਦੇ ਅੱਖਾਂ ਪੱਕ ਗਈਆਂ ਬਾਈ।
ਸੱਚੀ ਗੱਲ ਆ ਜੀ।
ਹੋਰ ਕਾ ਡੇਢ ਘੰਟਾ ਹੋ ਗਿਆ, ਸਮੋਸੇ ਆਏ ਪਏ, ਠੰਡੇ ਵੀ ਹੋ ਗਏ ਸਾਲੇ। ਕਹਿੰਦੇ ਆਉਣੇ ਵਾਲੇ ਛੇਤੀ ਆ ਜਾ, ਉਹਨਾਂ ਦਾ ਫੋਨ ਆਇਆ, ਉਹਨਾਂ ਨੂੰ ਰਿਸੀਵ ਕਰਨਾ। ਮਾਮਾ ਆ ਗਿਆ ਭਾਈ ਛੇਤੀ।
ਤੁਹਾਨੂੰ ਪਤਾ ਤਾਂ ਹੈ ਵੀ ਛੇਤੀ ਕਹਿ ਕੇ ਕਿੰਨਾ ਲੇਟ ਆਉਂਦੇ।
ਚੱਲ ਕੋਈ ਨੀ।
ਨਾ ਵੈਸੇ ਕਦੀ ਹੋਇਆ ਵੀ ਆ, ਕਈ ਵਾਰ ਅਸੀਂ ਬਹੁਤ ਛੇਤੀ ਆ ਜਾਂਦੇ ਰਹੇ ਆ।
ਹਾਂ, ਬਹੁਤ ਛੇਤੀ ਸੀ।
ਹਾਂ, ਕਈ ਵਾਰ ਤਾਂ ਛੇਤੀ ਆ ਜਾਂਦੇ।
ਲੰਮਾ ਇੱਧਰ
ਹੋਰ ਕਿਆ, ਕਈ ਵਾਰ ਟਾਈਮ ਤੋਂ ਪਹਿਲਾਂ ਵੀ ਆ ਜਾਂਦੇ ਰਹੇ ਕਈ ਵਾਰ।
ਚੱਲ ਕੋਈ ਨੀ। ਹਾਂ,
ਉਹ ਪਤਾ ਗੱਲ ਕਿਆ ਜੀ, ਇਹ ਤਿਆਰੀ ਕਰਨੇ ਨੂੰ ਟਾਈਮ ਲੱਗ ਗਿਆ।
ਹੂੰ
ਉਹ ਇੰਨੀ ਪੈਕਿੰਗ ਕਰਨੀ, ਟਾਈਮ ਤਾਂ ਲੱਗਦਾ ਹੀ ਆ ਜੀ।
ਫਿਰ ਅਸੀਂ ਇਹਨੂੰ ਤਿਆਰ ਕੀਤਾ।
ਇਹ ਮੇਰਾ ਪੁੱਤ ਹੈ ਨਾ ਨੰਨੂ।
ਆ ਜਾ ਮੰਮੀ, ਇੱਧਰ ਨੂੰ ਆ ਜਾ।
ਹਾਂ
ਕਿਸ
ਕੋਈ ਨਾ, ਬਸ ਮੈਂ ਪਾਣੀ ਪੂਣੀ ਚਾਹ ਚੁ ਲਿਆਵਾਂ।
ਹਾਂ,
ਇਹ ਪੈਕਿੰਗ ਬਹੁਤ ਕਰਨੀ ਪਈ ਨਾ ਜੀ।
ਭਾਈ ਤੈਂ ਕਾਹਤੇ ਨੀ ਸੱਟਾਂ ਖਾ ਲੀਆਂ ਰੀਤ?
ਰੀਤ ਤਾਂ ਬਸ ਤੁਹਾਨੂੰ ਪਤਾ ਹੀ ਹੈ,
ਹੈਂ,
ਅੱਖ ਵੀ ਤੇ ਉਂਗਲ ਵੀ।
ਕਾਬੂ ਕਰਨੀ ਬਹੁਤ ਔਖੀ ਆ।
ਨਵਾਂ ਸਾਲ,
ਸੱਚੀ ਸਾਹਿਬ ਆਪਣੇ ਪਤਾ ਭਾਰੀ ਉਹ ਆਇਆ ਹਨਾ।
ਸੱਚੀ ਗੱਲ ਆ, ਸਾਡੇ ਤਾਂ ਦੋਹੇ ਫੈਮਲੀਆਂ ਪਰੇ ਭਾਰਾ ਹੀ ਆਇਆ ਨਵਾਂ।
ਹਾਂ ਹਾਂ, ਤਾਂ ਕੋਈ ਨਹੀਂ,
ਚਲੋ ਜੇ ਦੁੱਖ ਦਿੱਤਾ ਮਾਲਕ ਨੇ, ਸੁੱਖ ਵੀ ਉਹ ਨਹੀਂ ਦੇਣਾ।
ਸੁੱਖ ਵੀ ਦੋ। ਹਾਂ,
ਹਾਂਜੀ।
ਉਧਰ ਇਹਦਾ ਵੀ ਉਧਰ ਜੈਸਮੀਨ ਨਾਲ ਨੂਰ ਸਾਡੇ ਢਿੱਲੀ ਹੋ ਗਈ ਜਦੋਂ ਨਵੇਂ ਸਾਲ ਵਾਲੇ ਦਿਨ ਹੀ।
ਮੈਨੂੰ ਔਰ ਜੈਸਮੀਨ, ਮੇਰਾ ਔਰ ਜੈਸਮੀਨ ਦਾ ਨਵਾਂ ਸਾਲ ਹੀ ਹਸਪੀਟਲ 'ਚ ਚੜਿਆ।
ਹਾਂ,
12 ਸਾਨੂੰ ਹਸਪੀਟਲ 'ਚ ਵੱਜੇ ਇਹ ਪਹਿਲੀ ਤਰੀਕ ਦੇ।
ਚਲੋ।
ਸਾਨੂੰ ਆ ਵੀ ਸਾਡਾ ਛਿਪਿਆ ਨਵਾਂ ਸਾਲ, ਉਹ ਦਿਨ ਰਾਤ ਨੂੰ ਅਸੀਂ 8-9 ਵਜੇ ਤੇ ਪਹੁੰਚੇ ਹੋਏ ਨੇ ਉਹ ਛੋਟੀ ਜਿਹੀ ਨੂੰ ਲੈ ਕੇ।
ਹੂੰ।
ਚੱਲ ਕੋਈ ਨਹੀਂ।
ਚਲੋ।
ਨੂਰ ਦਾ ਵੈਸੇ ਘਰ ਦੀਆਂ ਦਵਾਈਆਂ ਦਾ ਥੋੜਾ ਜਿਹਾ ਪੈ ਗਿਆ ਸੀ ਫਰਕ, ਪਰ ਇੱਕ
ਦੁੱਖ ਤਕਲੀਫ ਮਹਾਰਾਜ ਦੇ ਉਹਦੇ ਤੇ ਆ।
ਹੂੰ।
ਦੋ ਸੀਸੀਆਂ ਉਹਦੀਆਂ ਨਵੀਆਂ ਆ ਗਈਆਂ, ਮਤਲਬ ਡਾਕਟਰ ਦੇ ਇੱਕ ਗੇੜਾ ਲੱਗਣਾ ਹੀ ਹੁੰਦਾ।
ਹੂੰ।
ਤੇ ਉਹ ਦਵਾਈਆਂ ਇੱਕੋ ਦਿਨ ਦੇਣ ਦੀ ਲੋੜ ਪੈਣੀ ਆ ਬਈ, ਮਤਲਬ ਗੇੜਾ ਲੱਗਣਾ ਉੱਥੇ, ਮੱਥਾ ਟੇਕਣਾ, ਹਾਜ਼ਰੀ ਲੱਗਣੀ ਚਾਹੀਦੀ ਸਾਡੀ ਉੱਥੇ, ਪਰ ਠੀਕ ਹੋ ਜਾਂਦੀ ਫਿਰ ਉਹ।
ਵੈਸੇ ਇੱਕ ਗੱਲ ਹੈਗੀ ਆ,
ਪਹਿਲੇ ਦਿਨ ਤਾਂ ਠੀਕ ਨਹੀਂ ਹੋਈ। ਪਹਿਲੇ ਦਿਨ ਦੁਬਾਰਾ ਦਵਾਈ ਮੋੜ ਕੇ ਲਿਆਂਦੀ ਜੀ ਫਿਰ।
ਨਾ ਉਹ ਫਿਰ ਘਰ ਤੇ ਦਿੱਤੀ, ਫਿਰ ਦਵਾਈਆਂ ਚੇਂਜ ਕਰਕੇ ਇੱਕ ਲਿਆਂਦੀਆਂ ਉਹਨੇ।
ਹੋਰ।
ਉਹ ਹੁੰਦਾ ਹੀ ਆ ਜਵਾਕਾਂ ਨੂੰ, ਇਹ ਮੌਸਮ ਹੀ ਏਦਾਂ ਦਾ ਹੋਇਆ ਵਾ
ਹਾਂਜੀ।
ਬਿਲਕੁਲ ਬਿਲਕੁਲ।
ਨਾ, ਇਹ ਠੰਡਾ ਹੀ
ਨਾ ਟੋਪੀ ਨਹੀਂ ਨਾ ਲੈਂਦੀ ਹੈਗੀ ਉਹ।
ਹੂੰ।
ਨਾ, ਜਿੰਨਾ ਮਰਜ਼ੀ ਇੱਧਰ ਦੋ ਟੋਪੀਆਂ ਦਿੱਤੀ ਵੀ ਤਾਂ ਦੋ ਹੀ ਨਹੀਂ ਸਿਰ ਪਰ ਆਉਣਾ।
ਐਕਣੇ ਐਕਣੇ ਹੀ ਮੇਰੇ ਮੁੰਡੇ ਦਾ
ਹੁਣ ਕਹਿੰਦੀ ਆ, ਹੁਣ ਕਹਿੰਦੀ ਮੰਮਾ ਟੋਪੀ ਦੇ ਦਿਓ, ਮੰਮਾ ਟੋਪੀ ਦੇ ਦਿਓ।
ਐਕਣੇ ਹੀ ਮੇਰੇ ਮੁੰਡੇ ਦਾ ਹੀ, ਉਹਨੂੰ ਵੀ
ਮੈਂ ਕਿਹਾ
ਉਧਰ।
ਜਦ ਲੈ ਕੇ ਆ ਜਾ ਤੇ ਸਰਦਾਨੇ ਦੇ ਹੀ, ਬਸ ਦੂਏ ਦਿਨ ਜਾ ਕੇ ਸ਼ਾਮ ਨੂੰ ਠੀਕ।
ਹੂੰ।
ਉਹ ਉਹਦੇ ਤੇ ਬਖਸ਼ਿਸ਼ ਹੈ, ਉਹ ਰੀਤ ਦੇ ਸਿਰ ਪਰ ਹੱਥ ਰੱਖ ਦੇਵੇ ਤਾਂ ਠੀਕ ਹੋ ਜਾਂਦਾ ਉਹ ਜਵਾਕ
ਇੱਕ ਦਿਨ ਦਾ ਹੀ ਬਸ। ਹਾਂਜੀ।
ਸਰਦਾਨੇ ਸਰਦਾਨੇ ਦਾ ਤਾਂ ਨਾ ਚਾਚਾ ਜੀ, ਮੈਂ ਕਈਆਂ ਕਈ ਦੇਖੇ, ਮੇਰੇ ਤੇ ਵੀ ਬੜੇ ਬੜੇ ਮੁੰਡੇ ਜਿਨ੍ਹਾਂ ਨੂੰ ਸ਼ੁਰੂ ਤੇ ਉਹਦੀ ਓ ਲੱਗੀ ਵੀ ਦਵਾਈ,
ਉਹਦੇ ਕੋਲ। ਹਾਂ ਹੂੰ
ਹਾਂਜੀ ਹਾਂ।
ਉਹ ਕਹਿੰਦੇ ਜਿੱਥੇ ਮਰਜ਼ੀ ਤੇ ਲੈ ਲਈਏ, ਆਰਾਮ ਹੀ ਨਹੀਂ ਆਉਂਦਾ।
ਹਾਂ,
ਉਹਦੇ ਕੋਲ ਜਾਂਦੇ ਜਦੇ ਆਰਾਮ ਆ।
ਵੈਸੇ ਇੱਕ ਗੱਲ ਹੈਗੀ ਆ, ਇੱਕ ਪੈਕਟ ਤੁਹਾਡਾ ਰੋੜੀਆਂ ਦਾ ਨਹੀਂ ਮੁੱਕਣਾ, 1 ਕਿਲੋ ਮੂੰਗਫਲੀ ਨਹੀਂ ਮੁੱਕਣੀ, ਸਾਰੇ ਸੱਦੇ ਦੇ ਹੋ ਜਾਣੇ।
ਸਾਡੇ ਮਨਵੀਰ ਦਾ ਵੀ ਆਹੀ ਹੈ ਜੀ।
ਜੇ ਕਿਤੇ ਦੋ ਲੋਟ ਲੈ ਕੇ ਆਉਣੇ ਹੁੰਦੇ ਤਾਂ ਤੁਹਾਨੂੰ ਇੱਕ ਰੋੜੀ ਦਾ ਪੈਕਟ ਪੂਰਾ, 1 ਕਿਲੋ ਮੂੰਗਫਲੀ ਨਾਲ ਲੈ ਕੇ ਆਉਣਾ ਪੈਣੀ ਸੀ।
ਨਹੀਂ, ਇਹ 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 ਪਤਾ ਕਿਆ ਗੱਲ ਆ ਜੀ, ਇਹ ਰਿਉੜੀਆਂ ਦਾ ਤਾਂ ਜੀ ਪੂਰਾ ਪੈਕਟ ਪਿਆ, ਇੰਨਾ ਨਾ ਤੁਸੀਂ ਸਾਨੂੰ
ਨਹੀਂ ਜੀ, ਇਹ ਚ ਇੱਕ ਪੈਕਟ ਪੂਰਾ ਪਿਆ ਵਾ।
ਐ ਨਹੀਂ ਇਹ ਨਹੀਂ ਹੋ ਸਕਦਾ।
ਬਦਨਾਮ ਕਰੋ।
ਹੁਣ ਤਾਂ ਤੂੰ ਪੈਕਟ 20 20 30 30 ਰੁਪਏ ਵਾਲਾ ਲਿਆਵੇ, ਮੈਂ ਨਹੀਂ ਕਹਿ ਸਕਦਾ।
ਨਹੀਂ ਜੀ, ਤੁਸੀਂ ਪਾ ਕੇ ਦੇਖੋ।
ਵੀਡੀਓ ਕੱਢ ਕੇ ਦੇਖਿਓ ਵੀਡੀਓ।
ਨਹੀਂ,
ਵੀਡੀਓ ਕੱਟ।
ਮਾਸੀ ਪਾਣੀ ਦਾ
ਰਿਉੜੀਆਂ ਦਾ ਇੱਕ ਪੈਕਟ 60 ਰੁਪਏ ਵਾਲਾ ਪੈ ਗਿਆ ਇਹਦੇ ਚ ਪੂਰਾ।
ਨਹੀਂ ਮੈਂ
ਮੰਮੀ ਨੂੰ ਮੰਮੀ ਪਾਣੀ ਦਾ। ਇਹ ਚੱਕਰ ਆਏ ਨਾ ਜੀ ਵੀ ਸੱਦਾ ਤਾਂ ਚਲੋ ਇੱਕ ਤਾਂ ਹੁਣ ਕਲਚਰ ਯਾਦ ਆ ਜਾਂਦਾ ਬਸ, ਹੋਰ ਤਾਂ ਚਲੋ ਕਿਆ ਹੈ, ਹਨਾ।
ਹਾਂ ਹੂੰ
ਤੇ ਅਸੀਂ ਤਾਂ ਹੀ ਅਸੀਂ ਕਿਹਾ ਵੀ ਰਿਉੜੀਆਂ ਮੂੰਗਫਲੀਆਂ ਵੈਸੇ ਤਾਂ ਹੈਗੀਆਂ 2-2 2.5-2.5 ਕਿਲੋ, ਵੀ ਚਲੋ ਫੇਰ ਵੀ ਇੱਕ ਡੱਬਾ ਨਾਲ ਮਠਿਆਈ ਦਾ ਵੀ ਲਈ ਜਾਂਦੇ ਆ।
ਹਾਂ ਬਾਬਾ ਕੱਲ ਲੋਹੜੀ ਵਾਲੇ ਦਿਨ ਤੁਹਾਡੇ ਮੂਹਰੇ ਲਿਫਾਫੇ ਖੋਲ ਦੇਣੇ ਆਪਣੇ, ਖਾ ਲਿਓ ਜਿਹੜੇ ਖਾਣੇ, ਕਰ ਲਿਓ ਆਪਣੀਆਂ ਰੀਝਾਂ ਪੂਰੀਆਂ।
ਖਾ ਲਿਓ। ਹੋਰ ਕਿਆ ਜੀ।
ਹਾਂਜੀ, ਹੈਪੀ ਨੂੰ ਵੀ ਲਿਆਂਦੀ।
ਇਹ ਵੀ ਪਹਿਲਾਂ ਪਹਿਲਾਂ ਹੀ ਖਾ ਹੁੰਦੀਆਂ ਬਸ, ਲੋਹੜੀ ਤੋਂ ਪਹਿਲਾਂ, ਜਿੱਦਣ ਲੋਹੜੀ ਦਾ ਆਇਆ ਬਸ ਮੁੜ ਕੇ ਨਹੀਂ ਖਾ ਹੁੰਦੀਆਂ।
ਬਸ।
ਫੇਰ ਨਹੀਂ ਜੀ ਕਰਦਾ ਇੱਕਣੇ ਫਿਰ
ਇਹ ਹਰਗੁਣ ਚੱਕ ਲਿਆਂਦੀ।
ਹਾਂ
ਸੁੱਤੀ ਪਈ ਆ।
ਮਾਸੀ ਉਹਦੇ ਕਰਕੇ।
ਉਹੀ ਤਿਆਰ ਸੀਗੀ ਪਹਿਲਾਂ ਆਉਣ ਨੂੰ, ਤਿਆਰੀ ਉਹਦੀ ਓ ਸੀਗੀ, ਉਹ ਸੌਂ ਗਈ,
ਅੱਛਾ।
ਲੈ ਕੇ ਲੈ ਕੇ ਹਰਗੁਣ ਨੂੰ ਆਉਣਾ ਤਾਂ ਜੀ,
ਇਹ ਉੱਠ ਖੜਿਆ। ਫਿਰ ਉਹ ਸੁੱਤੀ ਪਈ ਸੀ,
ਅੱਛਾ।
ਪਰ ਫਿਰ ਸੁੱਤੀ ਪਈ ਸੀ, ਫਿਰ ਅਸੀਂ ਕਿਹਾ ਚਲੋ ਹੁਣ ਕੱਲ ਨੂੰ ਠਾਲ ਲਈ।
ਫਿਰ ਅਸੀਂ ਠਾ ਲਈ।
ਚਲ।
ਹੂੰ।
ਤਿਆਰੀ ਤਾਂ ਉਹ ਕਰਦੀ ਜਾਗਣ ਲੱਗੀ ਵੀ, ਮੈਂ ਕਿਹਾ ਇਹਨੂੰ ਹੀ ਲੈ ਜਾਣਾ।
ਪਹਿਲਾਂ ਉਹਦੀ ਉਹ ਸਲਾਹ ਤੇ ਸਾਡੀ ਜੈਸਮੀਨ ਕਹਿੰਦੀ ਸੀ ਵੀ ਉਹਨੂੰ ਲੈ ਕੇ ਜਾਇਓ, ਉਹਦੇ ਕਰਕੇ ਫਿਰ ਆਹ ਉੱਠ ਗਿਆ, ਇਹ ਖੜਦੂ ਨੂੰ ਟਿਕਦਾ ਨਹੀਂ, ਫਿਰ ਉੱਥੇ ਉਹ ਵਿਚਾਰੀ ਪਈ ਰਹਿੰਦੀ ਆ ਸਾਰਾ
ਹੂੰ।
ਹਾਂ।
ਦਿਨ।
ਜੈਸਮੀਨ ਤਾਂ ਵਿਚਾਰੀ ਕਹਿੰਦੀ ਸੀ ਮੈਂ ਵੀ ਚੱਲਦੀ, ਫੇਰ ਹੁਣ ਇੱਧਰ
ਹਾਂ।
ਥੋੜਾ ਜਿਹਾ।
ਛਿਲੇ ਕਰਕੇ ਥੋੜਾ ਜਿਹਾ ਚਲੋ ਸੋਚਣਾ ਵੀ ਪੈਂਦਾ
ਹੂੰ
ਚਲ
ਹਨਾ, ਫਿਰ ਚਲੋ ਕੋਈ ਨਹੀਂ ਕਹਿੰਦੇ।
ਨਹੀਂ, ਬਸ ਹੁਣ ਇੱਕ ਦੋ ਦਿਨ ਦਾ ਹੀ ਰਹਿ ਗਿਆ ਜੀ,
ਹਰਗੁਣ ਦੀ ਤਾਂ
ਹਾਂਜੀ
ਹਾਂ,
ਫਿਰ ਆ ਜੂਗੀ।
ਹਾਂ ਹਾਂ ਹਾਂ।
ਹਾਂ, ਲੱਗ ਗਿਆ ਪੈਣ ਹੁਣ
ਵੈਸੇ ਤਾਂ ਹੁਣ ਮੂੜਾ ਪੈ ਗਿਆ ਜੀ ਬਹੁਤ।
ਚਲੋ ਵਧੀਆ ਵਧੀਆ।
ਤਾਂ।
ਹਾਂ, ਆਹ ਕਿੰਨਾ ਕੁ ਹੁੰਦਾ।
ਸਵੇਰੋਂ ਕਹਿੰਦੀ ਪਾਪਾ ਆ ਕੇ ਮੁੜ ਗਏ, ਮੇਰੇ ਕੋਲ ਨਹੀਂ ਆਏ।
ਅੱਛਾ, ਤੁਸੀਂ ਗਏ ਜੈਸਮੀਨ ਕੋਲ?
ਗਿਆ ਤਾਂ।
ਪਤਾ ਨਹੀਂ ਉਹਨੂੰ ਚੇਤਾ ਭੁੱਲ ਗਿਆ ਹੋਣਾ ਜਾਂ।
ਗਿਆ ਤਾਂ ਮੈਨੂੰ ਨੇ ਆਏ ਵੀ ਕਿਹਾ ਲਾਈਟ ਬੰਦ ਕਰ ਜਿਓ। ਮੈਂ ਕਿਹਾ ਠੀਕ ਆ, ਕਹਿੰਦੀ ਹੁਣ ਠੀਕ ਆ, ਅੱਧ ਸੁੱਤੀ ਜੀ ਸੀ।
ਫਿਰ ਉਹਨੂੰ ਤੇ ਇਹੀ ਨਹੀਂ ਚੇਤਾ ਰਿਹਾ ਨੀਂਦ ਨੀਂਦ ਵਿੱਚ।
ਮੈਂ ਕਿਹਾ ਐ ਤਾਂ ਹੋ ਨਹੀਂ ਸਕਦਾ ਵੀ ਨਾ ਗਏ ਹੁਣ ਜੈਸਮੀਨ ਕੋਲ।
ਮੈਂ ਤਾਂ ਪੁੱਤ ਚੱਲ ਕੇ ਆਹ ਤੁਹਾਡਾ ਸੱਦਾ, ਤੁਹਾਡਾ ਸੱਦਾ ਤਾਂ ਮੈਂ ਹੁਣੇ ਖਾ ਲੈਣਾ ਬੈਠੇ ਬੈਠੇ ਨੇ।
ਟੋਪੀ ਤਾਰੀ ਫਿਰ ਮੈਂ।
ਜਿਹੜਾ ਸੱਦਾ ਜੀ ਦੇਣਾ ਭੈਣ ਨੂੰ, ਉਹ ਵੀ ਏਦਾਂ ਹੀ ਸਪੈਸ਼ਲ ਆ ਜੀ।
ਅੱਛਾ, ਨਾ ਨਾ।
ਉਹਦੇ ਚ ਆਏ ਆ, ਉਹਦੇ ਚ ਕੁਆਂਟੀਟੀ ਥੋੜੀ ਜਿਹੀ ਜ਼ਿਆਦਾ।
ਨਾ ਠੀਕ ਹੈ।
ਉਹ ਤਾਂ ਜ਼ਿਆਦਾ, ਫਿਰ ਅਸੀਂ ਲੋਹੜੀ ਦਾ ਸੰਧਾਰਾ ਵੀ ਨਾਲੇ ਦੇਣਾ ਜੀ।
ਨਾ।
ਠੀਕ ਨਹੀਂ ਜੀ, ਨਾਲੇ ਸੱਦਾ ਨਾਲੇ ਸੰਧਾਰਾ।
ਨਾ ਨਾ ਨਾ, ਠੀਕ ਹੈ।
ਹਾਂ ਜੀ ਹਾਂ, ਏਦਾਂ ਕਰ ਦੇਣਾ।
ਹਾਂ।
ਤੇ ਕਿਉਂਕਿ ਨਹੀਂ ਤਾਂ ਫੇਰ ਦੁਬਾਰਾ ਦੁਬਾਰਾ ਗੇੜੇ ਮਾਰਨੇ ਪੈਣੇ ਆ।
ਹਾਂ, ਇੱਕ ਵਾਰ ਚ
ਇੱਕ ਵਾਰ ਤੇ ਨਿਬੜ ਜਾਣਾ ਜੀ ਕੰਮ।
ਉਰੇ ਆਈ ਰੀਤ।
ਹਾਂ ਜੀ।
ਉਰੇ ਆ ਪੁੱਤ।
ਛੋਟੀ ਜੀ ਦਾ ਨਾਮ ਰੱਖਦਾ।
ਉਹਦਾ ਨਾਮ ਰੱਖਤਾ ਆਪਾਂ ਨੇ ਅਮਨਦੀਪ ਕੌਰ, ਨਹੀਂ ਅੰਮ੍ਰਿਤ ਕੌਰ। ਹੋਇਆ ਹੋਇਆ, ਦਿਮਾਗ ਹੌਲੀ ਹੌਲੀ ਐਕਸੈਪਟ ਕਰੂਗਾ।
ਮੈਂ ਕਿਹਾ ਅਮਰਦੀਪ ਕਦੇ ਕਹਿੰਦਾ ਅੰਮ੍ਰਿਤ ਕੱਲਾ ਅੰਮ੍ਰਿਤ।
ਅੰਮ੍ਰਿਤ ਕੌਰ।
ਅੰਮ੍ਰਿਤ ਕੌਰ।
ਇਹ ਤੇਰੇ ਪਾਪਾ ਦੀ ਪਸੰਦ ਆ, ਕਹਿੰਦੇ ਅੰਮ੍ਰਿਤ ਵਧੀਆ।
ਅੰਮ੍ਰਿਤ ਵਧੀਆ ਨਾਮ।
ਪਤਾ ਹੀ ਨਹੀਂ ਚੱਲਿਆ ਨਾ ਹੀ ਇੰਨਾ ਲੰਬਾ।
ਕੱਲੇ ਰੱਖਿਆ ਏ, ਕੱਲੇ ਰੱਖਿਆ ਏ।
ਹਫਤੇ ਦੀ ਕਰਕੇ ਕੁੜੀ ਹਫਤੇ ਦੀ ਜ਼ਿਆਦਾ ਹੀ ਭੱਜ ਲਈ ਆ।
ਨਹੀਂ ਜ਼ਿਆਦਾ ਹੋ 29 ਤਰੀਕ ਦੀ ਹੋਈ ਨਾ, 29 ਦੀ ਹੈ।
ਉਹੀ ਨਵੇਂ ਸਾਲ ਚ ਰੱਖਣਾ ਤਾਂ ਯਾਰ ਨਾ।
ਉਹ ਨਵਾਂ ਸਾਲ ਚੜਿਆ ਉਲਝ ਕੇ ਨਿਆਣਿਆਂ ਨੇ ਲਜਾ ਲਏ, ਫੇਰ ਭੁੱਲ ਕੇ ਰੱਖਣਾ।
ਬਲਜਿੰਦਰ ਨੇ ਤਾਂ ਸਾਨੂੰ ਕਈ ਨਾਮ ਦੇ ਦਿੱਤੇ ਤੇ ਵੀ ਜਿਹੜਾ ਵਧੀਆ ਲੱਗਦਾ ਚੱਲ ਰੱਖ।
ਅਲੱਗ ਜਿਹਾ ਹੋਣਾ ਚਾਹੀਦਾ ਨਾ।
ਉਹ ਜਿੱਦਾਂ ਹੁਣ ਅਸੀਂ ਨਵੇਂ ਸਾਲ ਤੇ ਪਹਿਲਾਂ ਜਦ ਹੋਈ ਆ ਅੰਮ੍ਰਿਤ ਕੌਰ, ਗੱਡੀ ਲੈਣ ਗਏ ਵੇ ਤੇ ਅਸੀਂ ਵੀ ਜਾ ਕੇ ਉੱਥੇ ਆਏ ਕਹਿੰਦੇ ਵੀ ਬਾਈ ਆਰਸੀ ਸਾਨੂੰ 2026 ਦੀ ਚਾਹੀਦੀ। ਉਹ ਕੰਮ ਹੋ ਗਿਆ ਵੀ ਨਾ ਅਸੀਂ 2026 ਚ ਰੱਖਣਾ।
ਹਾਂ ਵੀ ਉਹ ਹੈਗਾ ਖਾਣੇ ਮੂੰਗਫਲੀ ਦਾ ਵੀ।
ਫਿਰ ਖੰਘ ਸ਼ੁਰੂ ਹੋ ਜਾਂਦੀ ਜਦ ਇਹਦੀ।
ਹਾਂਜੀ ਹਾਂਜੀ।
ਓਕੇ।
ਨਿਆਣੇ ਠੰਡ ਚ ਕਾਬੂ ਕਰਨੇ ਬਹੁਤ ਔਖੇ ਆ।
ਬਹੁਤ, ਇਹ ਤਾਂ ਖਾਂਦੇ ਵੀ ਨਹੀਂ ਹੈਗੇ।
ਹਾਂ।
ਇਹ ਤਾਂ ਬਹੁਤ ਜੰਟਾ।
ਰਾਤ ਨੂੰ ਕੱਪੜੇ ਵੀ ਨਹੀਂ ਲੈਂਦੇ ਉੱਪਰ।
ਹਾਂ, ਨਾ ਕਹਿੰਦਾ ਬੋਲੂਗਾ ਮੇਰੇ ਬਾਰੇ ਨਾ ਕੁਛ।
ਇਹਦਾ ਮੈਂ ਤਾਂ ਆਇਆ ਹੈਰਾਨ ਆ ਵੀ ਇਹ ਕਿੱਦਾਂ ਬੈਠਾ ਹੁਣ।
ਦਿਨ ਵਿੱਚ ਵੀ ਹੀਟਰ, ਰਾਤ ਨੂੰ ਵੀ ਹੀਟਰ, ਪੈਂਦਾ ਹੀ ਨਹੀਂ ਜੀ ਕੱਪੜਾ ਤਾਂ ਲੰਦਾ ਹੀ ਨਹੀਂ ਜਮਾ ਵੀ ਉੱਪਰ।
ਬਸ।
ਠੰਡ ਵੀ ਬਹੁਤ ਆ ਹੁਣ, ਜਿਹੜਾ ਬਚਾ ਲੈ ਬਚਾ ਲੈ ਠੰਡ ਦੇ। ਪਹਿਲੀ ਪਹਿਲੀ ਠੰਡ ਤੇ ਬਚਾ ਲੈ ਬਸ, ਗਾਹਾਂ ਫਿਰ ਮੁੜ ਕੇ ਬਿਮਾਰ ਨਹੀਂ ਹੁੰਦਾ ਦੁਬਾਰਾ।
ਉਹ ਇੰਨੀ ਢਿੱਲੀ ਹੋਈ ਵੀ ਨੂਰ ਸਾਡੀ।
ਉਹ ਸ਼ੁਭ ਕੇ ਜਾਈ ਫਿਰ।
ਉਹ ਉਲਝ ਲਈ ਇੱਕ।
ਨੂਰ ਸਾਡੀ ਇੰਨੀ ਢਿੱਲੀ ਹੋਈ ਵੀ ਦੇਖ ਲਓ, ਉਹ ਕਹੀ ਜਾਵੇ ਮੈਂ ਨਹੀਂ ਲੈਣਾ ਕੱਪੜਾ, ਮੈਂ ਨਹੀਂ ਪਾਣੀ ਕੋਟੀ, ਮੈਂ ਨਹੀਂ ਚੱਪਲਾਂ ਪਾਣੀ।
ਨਹੀਂ, ਹੁਣ ਡਰ ਗਈ ਉਦਣ ਦੀ।
ਹੁਣ ਡਰ ਗਈ ਆਪ
ਬਿਮਾਰ ਹੋਈ ਉਦਣ, ਉਲਟੀਆਂ, ਸਗੋਂ ਵੀਡੀਓ ਬਣਦੀ ਸੀ, ਵੀਡੀਓ 'ਚ ਸ਼ੁਰੂ ਹੋ ਗਈ ਵਿਚਾਰੀ। ਪਰ ਉਦਣ ਦੀ ਥੋੜੀ ਡਰ ਗਈ।
ਹੁਣ ਦਵਾਈ ਤੇ ਡਰਨ ਲੱਗ ਗਈ, ਦਵਾਈ ਲੈਣ ਲੱਗੀ ਰੋਣ ਲੱਗ ਜਾਂਦੀ, ਫਿਰ ਹੁਣ ਆਹੀ ਉਹਦਾ ਫੜ ਲਿਆ ਸੀ।
ਵੀ ਨਹੀਂ ਦਵਾਈ ਲੈਣੀ।
ਵੀ ਨਹੀਂ ਦਵਾਈ ਤਾਂ ਦੇਣੀ, ਟੋਪੀ ਹੈ ਨਾ।
ਜੇ ਮੈਂ ਕਹਿਤਾ ਨਾ, ਮੰਮੀ ਪਾਣੀ ਗਰਮ ਕਰੀ, ਬਸ ਉਹਨੇ ਜਦੇ ਹੀ ਚਾਲੂ ਹੋ ਜਾਣੀ ਵੀ ਪਾਣੀ ਗਰਮ ਨੂੰ ਕਹਿਤਾ ਇਹਨਾਂ ਨੇ, ਮੈਨੂੰ ਦਵਾਈ ਓ ਦੇਣੀ। ਜੇ ਮੈਂ ਆਪ ਹੀ ਪਾਣੀ ਮੰਗ ਲਵਾਂ, ਫਿਰ ਵੀ ਰੋਣ ਲੱਗ ਪੈਂਦੀ ਵੀ ਹਾਂ ਦਵਾਈ
ਵੀ ਦਵਾਈ ਦੇਣਗੇ ਮੈਨੂੰ।
ਹਾਂਜੀ, ਬਹੁਤ।
ਲਿਆਓ ਸਮੋਸੇ ਸਮੂਸੇ ਲਿਆਓ।
ਆਓ, ਮੈਂ ਚਾਹ ਧਰੀ ਹੋਈ ਆ।
ਚਾਹ ਬਾਅਦ ਚ ਆਉਂਦੀ, ਚਾਹ ਨਾਲ ਦੋ ਸਮੋਸੇ ਖਾਣੇ।
ਨਹੀਂ, ਉਹ ਠੰਡੇ ਹੋ ਗਏ ਭਾਈ ਤੁਹਾਡੇ ਸਮੋਸੇ।
ਉਹਨਾਂ 'ਚ ਪਾ ਕੇ ਗਰਮ ਕਰ ਦੋ ਜਿਹੜੇ ਉਹ ਕੱਲ ਬਣਾਉਂਦੇ।
ਪਿਚਕ ਜਾਣਾ ਜਾਂ ਬਾਈ।
ਫਿਰ ਪਿਚਕੇ ਤਾਂ, ਕਿਉਂਕਿ ਉਹ ਵੀ ਤਾਂ ਪਿਚਕਾ ਕੇ ਹੀ ਖਾਣੇ ਆ, ਦੰਦਾਂ ਥੱਲੇ ਵੀ ਪਿਚਕਣੇ ਆ।
ਚਲੋ ਟਰਾਈ ਕਰਕੇ ਦੇਖਦੇ।
ਉਹ ਵੀ ਤਾਂ ਜਦ ਆਪਾਂ ਦੁਕਾਨ 'ਤੇ ਕਹਿੰਦੇ ਨੇ ਵੀ ਛੋਲੇ ਪਾ ਕੇ ਖਾਣੇ,
ਹਾਂ, ਉਹ ਪਿਚਕ ਕੇ, ਹਾਂ।
ਇਹ ਵੀ
ਤੂੰ ਦੇਖ ਤਾਂ ਸਹੀ ਟਰਾਈ ਕਰਕੇ ਪਿਚਕ ਕੇ ਜੇ ਕਿਤੇ ਕੋਈ ਵਿੱਚ ਨੂੰ ਪਿਚਕ ਜਾਣ ਦੇ।
ਥੋੜੇ ਨੂੰ ਲੋਟ ਨਹੀਂ।
ਇੱਕ ਅੱਧਾ ਤਾਂ ਕਰਕੇ ਦੇਖ ਲੈਣ ਦੇ।
ਐਂ ਤਾਂ ਗਰਮ ਹੋਊਗੇ, ਗਰਮ ਐ।
ਗਰਮ ਤਾਂ ਹੋ ਜਾਣੇ ਉਹ 'ਚ।
ਗੱਠ ਮਾਰ ਕੇ ਰੱਖੇ ਹੋਏ ਆ।
ਅੱਛਾ, ਉਦਾਂ ਗਰਮ ਹੋਣਗੇ, ਹੈਂ। ਚੱਲ ਦੇਖ ਟਰਾਈ ਕਰਕੇ ਇੱਕ ਅੱਧਾ ਤਾਂ। ਚਾਹ ਧਰਤੀ ਹੋਈ ਹੈ।
ਮੈਂ ਤਾਂ ਲੁਕੋਏ ਵੀ ਤੇ।
ਦੇਖ ਲੈ, ਸ਼ਾਇਦ ਗਰਮ ਹੋਵੇ ਵੀ, ਇਹ ਵੀ ਦੇਖ ਲੈ।
ਹਾਂ।
ਨਿੱਘੇ।
ਦੇਖੋ, ਹੱਥ ਲਾ ਕੇ ਦੇਖੋ, ਹਾਂ, ਨਿੱਘੇ ਹੀ।
ਨਿੱਘੇ ਹੈਗੇ ਆ? ਹਾਂ, ਨਿੱਘੇ ਆ।
ਨਿੱਘੇ ਹੀ ਆ।
ਚੱਲ ਵੈਸੇ ਇੱਕ ਅੱਧਾ ਕਰਕੇ ਦੇਖ ਲੈ ਜੇ ਕਰ ਸਕਦੀ ਹੈ ਟਰਾਈ ਸਹੀ ਗਾਹਾਂ ਵਾਸਤੇ। ਵੈਸੇ ਉਹਨਾਂ ਦਾ ਸਰ ਜਾਣਾ ਮੈਨੂੰ ਲੱਗਦਾ। ਉਹਨੂੰ ਪਹਿਲਾਂ ਖੋਲ ਲੈ, ਇਹਨੂੰ ਇੱਧਰ ਰੱਖ ਉਰੇ। ਵਾਹਿਗੁਰੂ।
ਹਜੇ ਤਾਂ ਚਾਰ ਹੋ ਜਾਣੇ।
ਕੋਈ ਨਹੀਂ, ਇੱਕ ਇੱਕ ਮੈਂ ਖਾ ਲੂੰਗਾ।
ਇੱਕ ਰੱਖਾਂ? ਇੱਕ ਹੋਰ ਰੱਖ ਦੇਵਾਂ?
ਰੱਖ ਦੇ ਫਿਰ, ਇੱਕ ਰੱਖ ਦੇ ਹੋਰ। ਹਾਂ, ਉਹ ਦੂਏ ਦਾ ਵੀ, ਹਾਂ, ਘੁਮਾ ਦੇ ਥੱਲੇ ਨੂੰ। ਟਰਾਈ ਹੋ ਸਹੀ। ਖੜੀ, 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 ਆਏਂ ਤੇਰੇ ਠੀਕ ਹੈ,
ਲੈ।
ਬਸ ਹੋ ਗਿਆ ਗਰਮ, ਹਾਂ, ਲਾ ਦੇ। ਉਹ ਖੜ ਜਾ, ਖੋਲ ਪਹਿਲਾਂ, ਬਾਹਰ ਕੱਢ ਨੂੰ। ਹਾਂ, ਲਾ ਦੇ ਬਸ, ਲਾ ਦੇ। ਚਾਰ।
ਥੋੜਾ ਜਿਹਾ ਜ਼ੋਰ ਨਾਲ ਕਰਦਾ ਹੈ।
ਬਾਕੀ ਲੈ।
ਚੱਲ ਪਿਆ।
ਬਸ ਕੌਲੀਆਂ ਚ ਫਿਰ ਇੱਕ ਇੱਕ ਰੱਖ ਕੇ ਦੇ ਦੇ, ਆਪਣਾ ਪਿਚਕਿਆ ਹੋਇਆ ਹੀ। ਜੇ ਗਰਮ ਹੋ ਗਿਆ ਨਾ। ਕਿੱਥੇ ਆ? ਹਾਂ ਪਈ ਆ।
ਦੇਖ, ਥੋੜਾ ਜਿਹਾ ਉੱਪਰ ਨਾ ਜਾਵੇ।
ਉਹ ਨਹੀਂ ਉੱਪਰ ਹੁੰਦਾ।
ਲੈ ਦੇਖ। ਕੱਟ ਕਰ ਦੋ ਬਸ, ਤੁਸੀਂ ਉੱਧਰ ਧਿਆਨ ਦੇ ਲਓ।
ਬੰਦ ਹੋ ਗਿਆ ਹੁਣ ਤਾਂ, ਮੈਂ ਬੰਦ ਕਰਤਾ। ਇੱਧਰ ਜ਼ਿਆਦਾ ਟਾਈਮ ਲੱਗਣਾ ਤਸਵੀਰ ਨੂੰ। ਕਿੰਨਾ ਕਿੰਨਾ ਕੁ ਟਾਈਮ ਲੱਗਦਾ ਹੁੰਦਾ?
ਲਿਫਾਫਾ ਚੱਲ ਵੀ ਰਿਹਾ।
ਹਾਂ ਹਾਂ, ਚੱਲਦਾ, ਪਰ ਲਾਈਟਾਂ ਤਾਂ ਹੈਗੀਆਂ ਬੜੀਆਂ। ਲੋ ਜੀ, 2 ਮਿੰਟ। ਹੈਂ ਹੈਂ, ਕਰ ਕਰ ਕਰ। ਉਹ ਵੀ ਚੱਕ ਲਾ ਵੀ ਵਿੱਚ ਤੇ ਸੱਦਾ ਮਾੜਾ ਦਾ ਉਹ।
ਆ ਸੱਦਾ ਸੱਦਾ ਚੱਕੋ ਜੀ ਪਹਿਲਾਂ।
ਬਾਕੀ ਪਲੇਟ ਪਲੂਟ ਤਾਂ ਨਹੀਂ ਮੋੜਨੀ ਹੈਗੀ?
ਨਹੀਂ ਨਹੀਂ ਜੀ,
ਨਾ।
ਹਾਂ, ਆ ਜਾ।
ਜੇ ਮੋੜ ਕੇ ਹੀ ਲੈ ਗਏ ਫਿਰ ਕਾਹਦਾ ਸੱਦਾ ਜੀ?
ਅੱਛਾ ਅੱਛਾ। ਜਦ ਕੱਢ ਕੇ ਕਹਾ ਮੈਨੂੰ ਵਿੱਚ ਦੇ ਪੀਸ ਜਾ।
ਮੈਨੂੰ ਪਤਾ ਤਾਂ ਵੀ ਰੋੜੀਆਂ ਦੇਖਦੇ ਹੋਣੇ।
ਇੱਕ ਦੀ ਦੇ ਦੇ। ਚੱਲ ਚੱਲ, ਦੇ ਦੇ ਉਹਨੂੰ ਸਮੋਸੇ ਮਾਸੇ, ਹੋਰ ਚਾਹ ਪਾ ਦੇ ਹੋਰ ਉਹਨੂੰ।
ਹਾਂ ਹਾਂ, ਮੈਂ ਦੇਤੀ, ਚਲੋ ਚਾਹ ਹੋ ਗਿਆ ਨੇ। ਚਲੋ ਤੁਸੀਂ ਵੀ ਖਾ ਲਓ ਖਾਣਾ।
ਹਾਂ ਨਾ। ਖਾ ਲਾ ਮੇਰਾ ਪੁੱਤ, ਖਾ ਲਾ, ਖਾ ਲਾ। ਗਰਮ ਹੈ? ਓਹ, ਗਰਮ ਹੈ।
ਹੋ ਗਰਮ ਹੋਣਾ ਜੀ, ਖੜ ਜਾ ਪੁੱਤ, ਕੋਈ ਨਾ ਠੰਡਾ ਹੋ ਜਾਣਾ। ਤੈਨੂੰ ਆ ਮਿਲਾ।
ਬੜਾ ਨੇ ਪਤਾ ਨਹੀਂ ਸੌਸ ਪਾਣੀ ਕਿ ਨਹੀਂ।
ਹੂੰ।
ਸੌਸ ਸ਼ੁਭ ਨੇ ਪਤਾ ਨਹੀਂ ਪਾਣੀ।
ਨਾ ਪਾਈ ਵੀ ਆ।
ਸੌਸ ਪਾ ਲਈਏ ਇਹ।
ਓਏ।
ਆ ਲੈ ਲਾ ਪੁੱਤ, ਠੰਡਾ ਹੋ ਜਾਣਾ।
ਹੂੰ।
ਭੰਨ ਤਾਂ ਮੈਂ ਚੰਗੀ ਤਰ੍ਹਾਂ ਐ।
ਇਹ ਠੰਡਾ ਹੈ। ਹੂੰ।
ਉਹ ਮੜੇ ਹਜੇ ਹੋ ਲੈਣ ਦੇ ਪੁੱਤ ਠੰਡਾ ਥੋੜਾ ਜਿਹਾ, ਠੀਕ ਆ? ਥੋੜਾ ਠਹਿਰ ਕੇ ਹੀ ਖਾਈ। ਹੋ ਜਾਣਾ ਠੰਡਾ 2 ਮਿੰਟ।
ਹੂੰ।
ਸੇਕ ਨਿਕਲਦਾ ਵਿੱਚ ਤੇ।
ਹਾਂ ਜੀ ਹਾਂ, ਬਹੁਤ ਗਰਮ ਕਰ ਦਿੰਦਾ ਜੀ ਉਹ ਤਾਂ। ਉਹ ਜਿਹੜਾ ਆਪਾਂ ਬ੍ਰੈਡ ਜਿਹਾ ਬਣਾਉਂਦੇ, ਉਹਦੇ ਨਾਲ ਬਣਾਉਂਦੇ ਸੈਂਡਵਿਚ।
ਹੂੰ ਹੂੰ। ਕਦੇ ਇਹਦੀ ਹੈ ਓਏ ਬੂ।
ਨਿਆਣੇ ਉਸ ਆਲੂ ਗਰਮ ਹੋਇਆ ਵਾ ਸੌਖਾ ਜਿਹਾ ਠੰਡਾ ਨਹੀਂ ਹੁੰਦਾ ਜੀ,
ਕਰਨ।
ਹੂੰ।
ਕਰਨ ਅੰਦਰ ਬੈਠਾ
ਉਬਲਿਆ ਵਾ।
ਉਹ ਵੀ ਠੀਕ ਹੈ।
ਅੱਛਾ।
ਆ ਜਾਂਦਾ ਹਾਂ, ਖੇਲਣ ਚਲੇ ਜਾਂਦਾ, ਬੁਖਾਰ ਚੜਾ ਕੇ ਆ ਜਾਂਦਾ।
ਬੁਖਾਰ ਠੀਕ ਆ ਜੀ ਹੁਣ ਉਹਦਾ?
ਉਹ ਮੈਂ ਪੁੱਛਣ ਮੈਂ ਕਿਹਾ ਕਰਨ ਨਹੀਂ ਦਿਖਦਾ ਕਰਨ
ਹੁਣ ਦਵਾਈ ਲੱਤੀ ਹੋਈ ਆ।
ਆ ਨਿਆਣੇ ਆਹੀ ਆ, ਟਿਕਦੇ ਨਹੀਂ ਫਿਰ ਠੀਕ ਹੋ ਜਾਂਦੇ।
ਉਹ ਗਰਮ ਜਦ ਠੀਕ ਹੋਣ ਲੱਗਦਾ ਜੀ, ਜੰਨੇ ਨੂੰ ਫੇਰ ਥਕਾਵਟ ਹੋ ਜਾਂਦੀ, ਖੇਲ ਖੂਲ ਕੇ ਫੇਰ ਚੜ ਜਾਂਦਾ ਬੁਖਾਰ।
ਟਿਕਦੇ ਨਹੀਂ ਹੈਗੇ ਜਦ ਠੀਕ ਹੋ ਜਾਂਦੇ ਆ। ਹੂੰ।
ਸਰੀਰ ਤਾਂ ਰੈਸਟ ਮੰਗਦਾ ਇੱਕ ਵਾਰ
ਫੇਰ ਚੜ ਜਾਂਦਾ, ਉਹੀ ਤਾਂ ਹੈ।
ਹੂੰ।
ਸਰੀਰ ਢਿੱਲਾ ਮੱਸਾ ਹੋਇਆ ਨਿਆਣਾ ਨਾ।
ਹਾਂ।
ਬੁਖਾਰ ਹੋਇਆ ਵਾ ਤਾਂ ਸਰੀਰ
ਨਿਆਣੇ ਕਿੱਥੇ ਮੰਨਦੇ ਆ।
ਇੱਕ ਦੋ ਦਿਨ ਦੀ ਰੈਸਟ ਤਾਂ ਮੰਗਦਾ ਹੀ ਹੈ ਜੀ, ਪਰ ਨਿਆਣੇ ਖੜਦੇ ਆ।
ਰੈਸਟ ਕਿੱਥੇ, ਮਾੜਾ ਜਿਹਾ ਉਤਰਨ ਦੇ ਤਾਂ ਸਹੀ।
ਜਦੇ ਕੋਠਿਆਂ ਪਰ।
ਆਹ ਕੱਲ ਮੈਂ ਦੇਖਿਆ ਜੀ, ਪਰਸੋਂ ਕੱਲ ਪਹਿਲਾਂ ਜਦ ਆਇਆ ਮੈਂ, ਜਦ ਬਿਮਾਰ ਤਾਂ,
ਹਾਂ।
ਬਹਿ ਜਾ ਮਾਸੀ।
ਜਦ ਦੁਬਾਰਾ ਆਏ ਸ਼ਾਮ ਨੂੰ ਗੰਨੇ ਨੂੰ ਕਹਾਂ ਕਿੱਥੇ ਤੇ ਆਇਆ, ਮੈਂ ਕਹਿੰਦਾ ਖੇਲ ਕੇ ਆਇਆ।
ਕੋਈ ਕੋਈ ਮੈਂ ਚਾਹ ਗਰਮ ਕਰੂੰ। ਆਇਓ ਹੁੰਦਾ ਬੁਖਾਰ ਉਤਰ ਜਾਂਦਾ।
ਕੋਟੀ ਵੀ ਨਹੀਂ ਪਾਈ ਵੀ ਹੁੰਦੀ ਕਈ ਵਾਰ ਤਾਂ ਨੇ।
ਹਾਂ, ਉਹ ਗਰਮੀ ਆਈ ਖੋਲ ਦਿੰਦਾ, ਖੋਲ ਦਿੰਦਾ।
ਮੀਂਹ ਚ ਦੇਖਿਆ ਮੈਂ, ਹਾਂਜੀ। ਚਾਚਾ ਇਹ ਕਿ ਬਿੰਦੇ ਵਾਲੀ ਚੱਬੀ ਕੋਟੀ ਵੀ ਨਹੀਂ ਪਾਈ ਵੀ, ਜਾਂ ਕਣੀ ਫਿਰ ਭੱਜ ਗਏ ਹੇਠਾਂ ਨੂੰ।
ਕਹਿੰਦਾ ਗਰਮੀ ਆ ਜਾਂਦੀ ਹੈ ਨਾ, ਉੱਠਦੇ ਭੱਜਦੇ ਨੂੰ।
ਨਿਆਣੇ ਨੂੰ ਖੇਲਦਾ ਨਾ।
ਹਾਂ।
ਹੁਣ ਫਿਰ ਕਿੱਧਰ ਕਿੱਧਰ ਜਾਣਾ ਬਾਕੀ ਹਾਲ ਤੁਹਾਡਾ ਹਾਲ?
ਹੁਣ ਜਾਣਾ ਜੀ ਇੱਥੇ ਦੇ ਬਾਅਦ ਆਪਾਂ ਨੇ ਝੱਲੀਆਂ ਜੀ।
ਅੱਛਾ।
ਜਿਹੜੀ ਸਾਡੇ ਦੂਰ ਪਿੰਡ ਵਾਲੀ ਦੀਦੀ।
ਹਾਂਜੀ ਹਾਂ, ਝੱਲੀਆਂ ਵਾਲੀ ਭੈਣ ਨੂੰ ਸੱਦਾ ਦੇਣਾ ਜੀ ਨਾਲੇ, ਤੇ ਨਾਲੇ ਆਪਾਂ ਨੇ ਸੰਧਾਰਾ ਦੇਣਾ।
ਹੂੰ। ਸੰਧਾਰੇ ਦਾ ਨਿਬੇੜ ਦੇਣਾ ਕੰਮ।
ਹਾਂ ਜੀ, ਸੱਸੇ ਤੇ ਸੱਦਾ, ਸੱਸੇ ਤੇ ਸੰਧਾਰਾ, ਦੋਵੇਂ ਚੀਜ਼ਾਂ ਅੱਜ ਨਿਬੇੜ ਜਾਣੀਆਂ ਜੀ।
ਸੰਧਾਰਾ।
ਤੇ ਫੇਰ ਅੱਜ ਜਾਣਾ ਤਾਂ ਉੱਧਰ ਵੀ ਤੇ ਜੀ, ਪਨਿਆਲੀ ਵੀ ਜਾਣਾ ਤਾਂ ਸੋਚਦੇ ਤਾਂ ਆਏ ਤੇ ਪਲਾਨ ਜਿਹੜਾ ਬਣਾਇਆ ਹੋਇਆ ਤਾਂ ਸਵੇਰ ਦਾ, ਪਰ ਦੀਦੀ ਥੋੜਾ ਜਿਹਾ ਹੋ ਗਏ ਲੇਟ।
ਹੂੰ।
ਬੱਸ ਕਹਿੰਦੇ ਜਾਮ ਜੂਮ ਲੱਗ ਗਿਆ ਬੱਸ 'ਚ, ਮੈਂ ਤਾਂ ਸਗੋਂ ਘੰਟਾ ਡੇਢ ਘੰਟਾ ਰੋਪੜ ਖੜਾ ਡੀਕੀ ਗਿਆ ਦੀਦੀ।
ਅੱਛਾ।
ਹੋਰ ਜੀ,
ਕੁਛ ਮੈਨੂੰ ਪਤਾ ਕਿਆ ਹੋ ਗਿਆ, ਮੈਨੂੰ ਆਇਆ ਤਾਂ ਵੀ ਇਹ ਦੁੱਧ ਬਣ ਗਿਆ ਬਾਈ, ਵੀ ਇਹਦਾ ਇੱਕ ਵਾਰ ਨਿਬੜਨਾ, ਇਹਨੂੰ ਦੱਸਿਆ
ਉਹ ਮੇਰੇ ਤੇ ਆਏ ਵੀ ਨਹੀਂ ਦੀਦੀ ਨੂੰ ਦੱਸ ਹੋਇਆ।
ਨਹੀਂ, ਜਾਂ ਮੈਂ ਘਰ ਤੇ ਨਿਕਲਿਆ ਨਾ ਕੁੜੀਏ, ਮੈਂ ਇਹਨੂੰ ਕਿਹਾ ਮਹਾ ਜੇ ਉਧਰ ਉਧਰ ਨੂੰ ਮੈਂ ਮਹਾ ਮੱਥਾ ਟੇਕਣ ਚੱਲਿਆ ਹੀ ਆ ਮੈਂ।
ਨਹੀਂ। ਹਾਂ। ਹਾਏ, ਫਿਰ ਤੁਸੀਂ ਮੈਨੂੰ ਲੈ ਜਾਂਦੇ।
ਦਮ ਸਾਹਿਬ
ਇਹ ਭੁੱਲੇ ਬਾਬਾ।
ਹਾਂ, ਹੋਰ ਕਿਆ,
ਉਹ
ਇਹਨੇ ਜਦ ਵੀ ਨਹੀਂ
ਦਾਊ ਸਾਹਿਬ ਮੱਥਾ ਟੇਕਣ ਗਿਆ।
ਮੈਨੂੰ ਤਾਂ ਜੀ ਜਦ ਆਏ ਤਾਂ, ਮੈਨੂੰ ਤਾਂ ਜਦ ਆਏ ਤਾਂ ਮੈਂ ਕਿਹਾ
ਕਿਹਾ ਵੀ ਰੱਜੀ ਨੇ ਆਉਣਾ।
ਬਿਠਾਈ ਲਿਆਉਣਾ।
ਕੱਦਾ ਦੀਦੀ ਨੂੰ ਫੋਨ ਕਰਿਆ ਵਾ ਵੀ
ਹਾਂਜੀ, ਹੋਰ
ਹਾਂ।
ਦੀਦੀ ਦਾ ਰੋਪੜ ਉਤਰਨੇ ਵਾਲੀ ਹੋਣੀ।
ਮੰਮੀ ਕਹੀ ਜਾਂਦੇ ਤੇ ਕਹਿੰਦੇ ਦੱਸ ਇੰਨੀ ਦੇਰ ਹੋ ਗਈ, ਕਹਿੰਦੀ ਤੇ ਉਹ ਕਰਦੀ ਨੂੰ, ਕਹਿੰਦੀ ਉਹ ਤਾਂ ਹੁਣ ਤਾਂ ਕਹਿੰਦੀ ਬਿੰਦੇ ਨਹੀਂ ਲੈ ਜਾਂਦਾ, ਕਹਿੰਦੀ ਗੱਡੀ ਜਾ ਕੇ।
ਹਾਂ, ਗੱਲ ਵੀ ਸਹੀ ਹੈ।
ਨਹੀਂ, ਮੈਂ ਸਪੈਸ਼ਲ ਗੱਡੀ ਰੋਕ ਕੇ ਪੁੱਛਿਆ ਇਹਨੂੰ, ਮੈਂ ਕਿਹਾ ਕਿੱਥੇ ਦੇ ਲੈਣ ਚੱਲੇ ਆ, ਵੀ ਇਕੱਠੇ ਹੀ ਚੱਲਦੇ ਆ। ਮੈਂ ਤਾਂ ਆਪਣੇ ਆਪ ਚ ਆਇਆ ਕਹਿੰਦਾ ਵੀ ਉੱਥੇ ਤੇ ਲੈ ਕੇ ਆਉਣੀ, ਕਹਿੰਦੇ ਰੋਪੜ ਆ ਗਈ।
ਨਹੀਂ, ਇਹ ਇੱਕ ਗੱਲ ਰੱਜੀ ਵੀ ਆਪਣੀ ਜਗ੍ਹਾ ਸਹੀ ਹੈ। ਇਹਨੂੰ ਬਿੰਦਰ ਨੂੰ ਆਈ ਦੱਸ ਦੇਣਾ ਚਾਹੀਦਾ ਤਾਂ ਵੀ ਮੈਂ ਦੀਦੀ ਅੱਜ ਦੁੱਧ ਪਾਉਣ ਨਹੀਂ ਜਾਣਾ,
ਮੈਂ ਹੋਰ
ਹਾਂ, ਵੀ ਦੁੱਧ ਨਹੀਂ ਪਾਣਾ।
ਮੈਂ ਘਰੇ ਆ, ਮੈਂ ਤੈਨੂੰ ਉਡੀਕ ਰਿਹਾ।
ਹਾਂਜੀ ਹਾਂ, ਹੋਰ ਤਾਂ ਮੰਮੀ ਮੈਂ ਭੈਣ ਨੂੰ ਕਰਤਾ ਸਵੇਰ ਨੂੰ
7 ਵਜੇ ਕਰਤਾ ਤਾ
ਫੋਨ ਕਰਤਾ, ਇਹ ਭੁਲੇਖੇ 'ਚ ਰਹਿ ਗਈ ਵੀ ਹਲੇ ਦੁੱਧ ਪਾਉਣ ਗਿਆ ਹੋਣਾ।
ਸਾਜਰੇ ਹੀ। ਹਾਂ, ਮੈਂ ਇਹ
ਵੀ ਦੁੱਧ ਪਾਣਾ ਹੀ, ਮੈਨੂੰ ਆਏ ਤਾਂ
ਹਾਂ।
ਦੱਸਣਾ ਭੁੱਲ ਗਿਆ ਵੀ ਭਾਈ ਮੈਂ ਮਤਲਬ ਦੁੱਧ ਪਾਉਣ ਨਹੀਂ ਜਾਣਾ ਅੱਜ।
ਜਦ ਅਸੀਂ ਕਿਤੇ ਜਾਣਾ ਹੁੰਦਾ ਫਿਰ ਦੁੱਧ ਪਾਉਣ ਨਹੀਂ ਜਾਂਦੇ।
ਦੁੱਧ ਪਾਉਣ ਦਾ ਜੀ ਹੁਣ ਮੈਨੂੰ ਲੱਗਦਾ ਪ੍ਰੋਗਰਾਮ ਜਦ ਤੱਕ ਨਿਬੜਦਾ ਨਹੀਂ, ਜਦ ਤੱਕ ਹੁਣ ਬਾਈ ਦੀ ਡਿਊਟੀ ਲਾਉਣੀ ਨਹੀਂ।
ਜਦ ਤੱਕ ਨਹੀਂ ਮੈਂ ਜਾਣਾ ਬਸ ਹੁਣ ਦਿਮਾਗ 'ਚ ਬਿਠਾ ਲਾ।
ਸਹੀ ਗੱਲ ਹੈ ਜੀ।
ਹੁਣ ਤਾਂ ਮੈਂ ਜਾਣਾ ਹੀ, ਵਿੱਚ ਨੂੰ ਇੱਕ ਅੱਧਾ ਦਿਨ ਜਾਊਂਗੀ,
ਹੁਣ ਇਹਨੂੰ ਜਾਣਾ ਹੀ ਨਹੀਂ ਦੇਣਾ ਅਸੀਂ।
ਹਾਂ
ਹਾਂ।
ਫੇਰ ਉਧਰਲੇ ਸਮਾਨ ਸਮੂਨ ਲਿਆ ਕੇ ਫੇਰ ਆਉਂਗੀ, ਵੀ ਸਮਾਨ ਸਮੂਨ ਤਾਂ ਉਰੀ ਆ 3-4 ਦਿਨ।
ਚੱਲ ਕੋਈ ਚੱਲ ਕੋਈ ਨੀ, ਵਧੀਆ ਵਧੀਆ।
ਹਾਂ
ਹਾਂਜੀ।
ਕੁੜੀਆਂ ਨਾਲ ਰੌਣਕ ਹੋ ਜਾਂਦੀ ਆ।
ਹਾਂਜੀ ਹਾਂ
ਵੇ।
ਸਾਡੇ ਹੁਣ ਆ ਬਲਜਿੰਦਰ ਆਈ ਹੋਈ ਸੀ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਤੇ ਦਿਨ ਚੜ ਗਿਆ, ਕਿੱਧਰ ਛਿਪ ਗਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਆ ਤਾਂ ਹੈ, ਹਾਂਜੀ।
ਹਾਂ,
ਕਰਨਾ ਇਹਨੂੰ ਵੀ ਲੈ ਜਾਓ ਨਾਲ।
ਆਪਣੇ ਭੈਣ ਭਾਈ ਨਾਲੇ ਰੌਣਕ ਹੁੰਦੀ ਆ।
ਜਿੱਦਣ ਗਈ ਆ, ਜਿੱਦਣ ਗਈ ਆ ਨਾ ਮਨ ਨਾ ਭਰਦਾ ਤਾ ਵੀ ਹਾਏ ਕਾਹਤੇ ਚੱਲੀ ਸੀ।
ਉਂਗਲੀ ਅੰਗਲੀ 'ਤੇ ਸੱਟ ਨਾ ਮਾਰ ਲਵੇ ਉਹ।
ਉਹ ਆਈ ਕਰਦੀ ਜਾ ਕੇ ਕਹਿੰਦੀ ਮੈਂ ਵੀ ਹੋ ਗਈ ਤਿਆਰ।
ਹੈ ਨੀ ਕੋਈ ਵੀ ਮੈਂ ਉਹਨਾਂ ਦੇ।
ਹੈ ਨਹੀਂ ਪੁੱਤ, ਚੱਲ ਇਹਨੂੰ ਗੇੜਾ ਤਾਂ ਦੇ ਕੇ ਛੱਡ ਦੀ।
ਔਰ ਇਹ ਯਾਰ ਤੂੰ
ਤਾਂ ਝਾਕਾ ਕੱਢ ਮੈਂ ਕਿਹਾ ਖੋਤਾ।
ਕਿੱਥੇ ਉਹ ਯਾਰ ਯੂਰ ਵਾਲਾ ਕੰਮ ਖਤਮ ਆ ਹੁਣ।
ਕਰਨ ਵੀ ਜੀਜੂ ਕਾ ਕਹਿਣਾ ਪੁੱਤ ਗੱਲ ਸੁਣ ਲੈ।
ਉਹਨੇ ਪਤਾ ਨਹੀਂ ਕਿਆ ਬੋਲ ਦੇਣਾ ਮੂਹਰੇ ਤੇ। ਪਾਮੂ ਝੋਟਾ ਉਹ।
ਹਾਂਜੀ, ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਮਿਲ ਗਿਆ, ਹੁਣ ਫਿਰ ਵੀ ਤਾਂ ਸਤਿ ਸ੍ਰੀ ਅਕਾਲ ਬੁਲਾਉਣੀ ਉਹਦੀ।
ਤੈਨੂੰ ਹੁਣ ਆਦਾ ਹੀ।
ਉਹ ਹੁਣ ਬਾਏ ਕਰਕੇ ਚੱਲੀ ਆ।
ਮੈਂ ਕਿਹਾ ਪਟਕਾ ਨਹੀਂ ਕਰਨੇ, ਹੁਣ ਪਟਕਾ।
ਬੰਨ ਕੇ।
ਹੁਣ ਬਾਏ ਬਾਏ ਵਾਲੀ ਜਾਣੇ ਵਾਲੀ ਸਤਿ ਸ੍ਰੀ ਅਕਾਲ ਆ ਵੀ ਮੈਂ ਚੱਲਿਆ, ਤੁਸੀਂ ਜਾਣੇ ਵਾਲੇ ਚੱਲੇ।
ਠੀਕ ਹੈ।
ਅਗਲਾ ਕਹਿੰਦਾ ਵੀ ਮੈਂ ਹੁਣ ਆਉਣਾ ਲੇਟ ਖੇਲ ਕੇ, ਵੀ ਮੈਂ ਪਹਿਲਾਂ ਹੀ ਮਿਲ ਚੱਲਿਆ ਤੁਹਾਨੂੰ।
ਵੀ ਹੁਣ ਮੈਂ ਚੱਲਿਆ ਹੈ।
ਹਾਂ, ਉਹ ਵਾਲੀ ਸਤਿ ਸ੍ਰੀ ਅਕਾਲ ਹੈ, ਜਾਣੇ ਵਾਲੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਅੱਗੇ ਹੀ ਰੌਲਾ ਪਏ ਕਰਦਾ ਤਾਂ ਉਹ ਜੀਜਾ ਆ ਗਿਆ ਓਏ, ਪ੍ਰਾਹੁਣੇ ਨੂੰ ਨਵਾਂ ਬਿਸਤਰਾ ਕੱਢ ਲਓ ਓਏ।
ਸਹੀ ਗੱਲ ਹੈ।
ਪ੍ਰਾਹੁਣਾ ਰੁੱਸ ਨਾ ਜਾਵੇ ਕਿਤੇ।
ਆਹ, ਸਾਡੇ ਇਹਨਾਂ ਦੀ ਵਾਰ ਨੂੰ ਵੀ ਬਹੁਤ ਵਾਰ ਹੋਇਆ।
ਅੱਛਾ ਜੀ।
ਜਦ ਵੀ ਮਤਲਬ ਕਿ ਜਾਣਾ ਕਹਿੰਦਾ ਐ ਕਰੋ ਨਾ, ਪੇਟੀ 'ਚ ਨਵਾਂ ਬਿਸਤਰਾ ਕੱਢੋ, ਪ੍ਰਾਹੁਣਾ ਹੋ
ਹੈਗੀਆਂ।
ਜਾਂ
ਜਾਂ ਸਮਾਂ
ਹਾਂ, ਸਮੇਂ
ਪ੍ਰਾਹੁਣੇ ਦਾ ਡਰ ਹੀ ਬੜਾ ਹੁੰਦਾ, ਪ੍ਰਾਹੁਣਾ ਆ ਗਿਆ ਤੇ ਪ੍ਰਧਾਨ ਮੰਤਰੀ ਆ ਗਿਆ, ਚੜੇਲ ਆ ਗਈ, ਬਰਾਬਰ ਹੁੰਦਾ ਹੀ।
ਹੁਣ ਤਾਂ ਮਾਸੀ, ਹੁਣ ਤਾਂ ਵੀ ਬਿਸਤਰਾ ਦੇ ਪੇਟੀ ਚੋਂ ਕੱਢੇ, ਅਗਲੇ ਨੂੰ ਪਹਿਲਾਂ ਹੀ ਚੀਕਾਂ ਲੱਗ ਜਾਂਦੀਆਂ।
ਸਾਡੀ ਰੱਜੀ ਦੀ
ਮੈਂ ਤਾਂ ਪਹਿਲਾਂ ਕਹਿ ਦਿੰਦੀ ਵੀ ਆਪਣਾ ਬਿਸਤਰਾ ਉਸਤਰਾ ਕੱਢ ਕੇ ਪਹਿਲਾਂ ਸੁਕਾ ਦੋ, 2 ਦਿਨ।
ਨਹੀਂ, ਮੈਂ ਪਹਿਲਾਂ ਟੈਨਸ਼ਨ ਹੁੰਦੀ ਪ੍ਰਾਹੁਣੇ ਨੂੰ ਮਿੱਠੇ ਵਿੱਚ ਬਣਾਈਏ ਕਿਆ?
ਹਾਂਜੀ।
ਬੂਰਾ ਬਣਾਈਏ ਕਿ ਕੜਾਹ ਬਣਾਈਏ, ਕਿਆ ਬਣਾਈਏ ਪ੍ਰਾਹੁਣੇ ਨੂੰ?
ਬਹੁਤ ਟੈਨਸ਼ਨ ਹੁੰਦੀ ਤੇ ਹੁਣ ਕੋਈ ਨਹੀਂ ਜੀ ਇੰਨਾ ਕਰਦਾ, ਹੁਣ ਮਿੱਠਾ ਹੀ ਨਹੀਂ ਖਾਂਦਾ ਕੋਈ।
ਹਾਂ।
ਬੈੱਡ ਹੈਗੇ ਆ, ਬੈੱਡ ਤੇ ਕੰਬਲ ਸੁੱਟ ਦੀਦਾ, ਪ੍ਰਾਹੁਣੇ ਨੂੰ ਬੈੱਡ ਚਾਹੀਦਾ।
ਨਹੀਂ, ਸਹੀ ਗੱਲ ਹੈ, ਤੇ ਤਾਂ ਐਨ ਮੰਜਾ ਡਾਉਣਾ, ਨਵਾਂ ਦਰੀ ਯਾਰ ਆਪਣਾ ਚਾਦਰ ਵਿਛਾਉਣਾ।
ਚਿੱਟੀ ਚਾਦਰ।
ਵੀ ਬੈਠੋ।
ਉਹ ਜ਼ਮਾਨਾ ਮੰਮੀ ਹੋਰ ਤਾ।
ਹਾਂ।
ਉਦੋਂ ਹੈਗਾ ਤਾਂ ਇਹ ਅਸੀਂ ਉੱਚੀ ਹਾਂ, ਪਰ ਹੁਣ ਤਾਂ ਚਲੋ ਮਾਡਰਨ ਜ਼ਮਾਨਾ ਹੋ ਗਿਆ।
ਹੈਗੇ।
ਉਹ ਜਦ ਤਾਂ ਪ੍ਰਾਹੁਣਿਆਂ ਦਾ ਸਿਸਟਮ ਹੁੰਦਾ ਤਾਂ 6 ਮਹੀਨੇ ਬਾਅਦ ਆਉਣਾ ਜਾਂ ਕਿਸੇ ਵਿਆਹ ਸ਼ਾਦੀ। ਠੀਕ ਆ, ਹੁਣ ਸਾਡਾ ਪ੍ਰਾਹੁਣਾ ਹੈ, ਅਸੀਂ ਉੱਧਰ ਨੂੰ ਚੱਲ ਗਏ ਤਾਂ ਫੂਲ ਵੜ ਜਾਣਾ, ਜੇ ਇੱਧਰ ਨੂੰ ਆ ਗਿਆ ਤਾਂ ਪ੍ਰਾਹੁਣੇ ਨੂੰ ਰਹਿਣਾ, ਬਿਸਤਰੇ ਵਿਛਾਉਣ ਦਾ ਟਾਈਮ ਹੀ ਨਹੀਂ।
ਇਹ ਵੀ ਗੱਲ ਆ।
ਬਿਸਤਰੇ ਦਾ ਵਿਛਾ ਕੇ ਰੱਖਣਾ ਪੈਣਾ।
ਸਹੀ ਗੱਲ ਆ।
ਹੁਣ ਤਾਂ ਨਿਆਣਿਆਂ ਦੇ ਗੱਲਾਂ ਕਰਦੇ।
ਉਹ ਜਦ ਸਾਧਨ ਵੀ ਘੱਟ ਹੁੰਦੇ ਸੀ।
ਜਦ ਤਾਂ ਜੀ ਜਦ ਤਾਂ ਜਾਣਾ ਰਿਸ਼ਤੇਦਾਰੀ ਚ, ਜਿਹੜਾ ਵੀ ਚਾਹੇ ਕੱਲਾ ਪ੍ਰਾਹੁਣਾ ਨਹੀਂ, ਜੇ ਮੰਨ ਲਓ ਮਾਮਾ ਆ ਗਿਆ,
ਜਦ ਤਾਂ। ਕੋਈ ਵੀ ਆ ਗਿਆ, ਕੋਈ ਵੀ ਆ ਗਿਆ, ਸਾਰਿਆਂ ਨੂੰ ਨਵੇਂ ਬਿਸਤਰੇ
ਉਹਨਾਂ ਨੇ ਨਵੇਂ ਬਿਸਤਰੇ ਨਾਲੇ 2-4 ਦਿਨ ਅਗਲਾ ਰਹਿ ਕੇ ਜਾਂਦਾ।
ਰਹਿ ਕੇ
ਫਰਨੈਲ ਦੀਆਂ ਗੋਲੀਆਂ ਨਾਲ।
ਸਵੇਰੇ ਦੇਖਣ।
ਨਾਲੇ ਆਉਂਦੇ ਦੇਰ ਬਾਅਦ ਤੇ ਅਸਲ ਚ ਤਾਂ ਗੱਲ ਇਹ
ਆਇਆ ਹੋਇਆ ਵੇਖਿਆ, ਉਹਨਾਂ ਨੇ ਆਖਣਾ ਅਜੇ ਕੱਲ ਤਾਂ ਰਵਿੰਦਰ ਆ ਕੇ ਗਿਆ, ਅੱਜ ਫਿਰ ਸਾਰਾ ਟੱਬਰ ਆ ਗਿਆ ਇਕੱਠਾ ਹੋ ਕੇ ਗੱਡੀ ਵੇਖ ਕੇ।
ਕੀ ਨੇ ਕਹਿਣਾ?
ਜਦ ਸਵੇਰੇ ਕੋਈ ਹੁਣ ਜਦੋਂ ਆਏ ਅਸੀਂ, ਕੋਈ ਗਿਆ ਹੋਣਾ ਨਾ।
ਹਾਂ।
ਆਹੋ, ਜਦ ਮੈਂ ਦੇਖ ਕੇ ਕਹਿੰਦੀ ਸੀਗੀ।
ਉਹ ਲਾ, ਉਹ ਕੋਈ ਨੀ, ਕੋਈ ਕਿ ਕਿਸੇ ਨੇ ਪਤਾ ਨਹੀਂ ਜੋ ਮਰਜ਼ੀ ਕਹੀ ਜਾਣਾ, ਆਪਾਂ ਨੂੰ ਕਿਹਾ ਵੀ ਕਿਆ ਪਰਵਾਹ ਕਰਨੀ।
ਮੈਂ ਤਾਂ ਵੈਸੇ ਸੋਚਦੀ ਸੀਗੀ ਉਹ ਤਾਂ
ਇਹ ਸਿਰਫ ਪਤਾ ਇਹ ਪਿਆਰ ਹੁੰਦਾ ਹੈ ਦਿਲਾਂ ਦਾ।
ਬਸ ਹਾਂ।
ਬਿਲਕੁਲ ਜੀ।
ਜਿੱਥੇ ਪਿਆਰ ਹੈ ਉੱਥੇ ਹੀ ਸਤਿਕਾਰ ਹੈ।
ਹਾਂ।
ਜਿੱਥੇ ਪਿਆਰ ਨਹੀਂ ਉੱਥੇ ਇੱਕ ਵਾਰ ਬੰਦੇ ਦਾ ਚਿਹਰਾ ਹੀ ਪੜ ਹੋ ਜਾਂਦਾ ਜਾ ਕੇ ਵੀ ਇਹ ਸਾਨੂੰ ਦੇਖ ਕੇ ਖੁਸ਼ ਹੋਇਆ ਕਿ ਨਹੀਂ।
ਹਾਂ ਜੀ ਹਾਂ।
ਵੀ ਸਿੱਧੇ ਮੱਥੇ ਅਗਲੇ ਨੂੰ ਬੁਲਾਣਾ ਨਹੀਂ, ਉਹ ਨਹੀਂ ਕਰਨਾ, ਫਿਰ ਅਗਲਾ ਆਉਂਦਾ ਵੀ ਨਹੀਂ।
ਆਪੇ ਨਹੀਂ ਆਉਂਦਾ, ਹਾਂ।
ਜਦੋਂ ਪਹਿਲਾਂ ਹੀ ਆਏ ਤਾਂ ਬੰਦੇ ਨੇ ਖੁਸ਼ ਹੋ ਜਾਣਾ, ਭੱਜ ਕੇ ਮਿਲਣਾ, ਫਿਰ ਅਗਲਾ ਆਪੇ ਬਾਤ
ਹਾਂ, ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ। ਅੱਜ ਕੱਲ ਸਾਰੀ ਦੁਨੀਆ ਸਮਝਦਾਰ ਹੈ।
ਇਹ ਪਤਾ ਲੱਗ ਜਾਂਦਾ ਜੀ।
ਹਾਂ, ਵੀ ਇਹ ਖੁਸ਼ ਹੈ ਕਿ ਦੁਖੀ ਹੈ।
ਬਿਲਕੁਲ।
ਨਹੀਂ, ਉਹ ਇੱਕ ਗੱਲ ਆ, ਚੱਲ ਇਹ ਵੀ ਆਪਣੇ ਨਿਆਣੇ ਆ ਹਨਾ, ਇਹਦੀ ਇੱਕ ਗੱਲ ਮਹਿਸੂਸ ਜੀ ਹੋਈ ਮੈਨੂੰ ਵੀ ਆਪਣੇ ਵਿੱਚ ਜਸਮੀਨ ਨਹੀਂ ਹੈਗੀ ਤਾਂ ਵੀ ਆਈ ਸੁੰਨਾ ਸੁੰਨਾ ਜਿਹਾ ਲੱਗਦਾ।
ਹੋ ਜਾਂਦਾ।
ਨਹੀਂ, ਉਹਨੇ ਗਾਹ ਪਾਉਂਦੀ ਨੇ ਉੱਧਰ ਨੂੰ ਭੱਜ ਜਾਣਾ, ਉੱਧਰ ਨੂੰ।
ਨਹੀਂ, ਪਹਿਲਾਂ ਕਹਿੰਦੀ ਸੀ, ਕਹਿੰਦੀ ਮੈਂ ਚੱਲਦੀ ਵੀ ਕਮਰੇ 'ਚ ਦੂਸਰੇ ਪਾਸੇ ਬਹਿ ਜੂ। ਮੈਂ ਕਿਹਾ ਨਹੀਂ ਵੀ ਸ਼ੀਲਾ, 2 ਦਿਨ ਹੋਰ ਕੱਟ ਲੈ ਜਿੱਥੇ ਇੰਨੇ ਦਿਨ ਕੱਟੇ ਆ ਨਾ।
ਹਾਂ, ਆਪਾਂ ਜਿਹੜੇ ਪਰਹੇਜ਼ ਆ, ਪਰਹੇਜ਼ ਆ।
ਬਈ ਫਿਰ ਵੀ ਭਾਈ ਉਹ ਵੀ ਨਿਆਣਿਆਂ ਦਾ ਘਰ ਆ, ਵੀ ਤੂੰ ਰਹਿਣ ਦੇ।
ਨਹੀਂ, ਉਹ ਮਹਿਸੂਸ ਜਿਹਾ ਦਿੰਦਾ ਹੈ ਵੀ ਕਦੇ ਨਹੀਂ ਉਹ ਤਾਂ ਗਾਹ ਪਾ ਕੇ ਰੱਖ ਦੇਣਾ
ਉਹਨੇ ਤਾਂ ਕੋਈ ਕਦੇ ਹੋਰਨ ਮਾਰਨਾ।
ਲੈ ਰਾਤ ਦੀ ਸੁਣ ਲਓ ਜੀ, ਰਾਤ ਦੀ।
ਜਿੱਕਣਾ ਅਸੀਂ ਆ ਗਏ ਹੁਣ, ਉਹਨੇ ਵੀ ਕਹਿੰਦਾ ਹੌਰਨ ਮਰਵਾਣੇ ਤੇ ਹੇਠਾਂ।
ਹਾਂ, ਉਹਨੇ ਰਾਤ
ਉਹਨੇ ਕਹਿ ਦੇਣਾ ਤਾਂ ਉਹ ਮੈਨੂੰ ਸਵੇਰੇ ਮੈਡਮ ਨੂੰ ਕਿਹਾ, ਕਹਿੰਦੀ ਮੰਮੀ ਮੈਨੂੰ ਲੱਗਦਾ ਵੀ ਅੱਜ ਸ਼ਾਇਦ ਤੁਹਾਡੇ ਕੋਲ ਆਉਣਗੇ। ਫਿਰ ਵਿੱਕੀ ਗਿਆ ਹੋਇਆ ਤਾਂ ਇਹਦੇ ਸ਼ੁਭਰੀ ਤੇ ਪੱਟੀ ਕਰਾਉਣ। ਮੈਂ ਕਿਹਾ ਵਿੱਕੀ ਸ਼ਾਇਦ ਵੀ ਆਉਣਗੇ, ਵੀ ਚੱਲ ਤੂੰ ਲੈ ਆਈ ਸਮੋਸੇ।
ਰਾਤ ਜੀ ਮੈਂ ਜਦ ਉਰੇ ਤੇ ਗਿਆ ਤੁਹਾਡੇ ਕੋਲ ਤੇ ਮੈਂ ਗਿਆ ਘਰਾਂ ਜਾ ਕੇ, ਚਲੋ ਅੱਧਾ ਕੁ ਘੰਟਾ ਡੰਗਰਾਂ ਵੱਲ ਲੱਗ ਗਿਆ ਤੇ ਬਾਈ ਬੈਠਾ ਤਾਂ ਇੱਕ ਮੁੰਡਾ ਹੋਰ ਆ ਪਿੰਡ ਦਾ ਜੀ, ਉਹ ਬੈਠੇ ਚਲੋ ਗੱਲਾਂ ਗੁੱਲਾਂ ਮਾਰੀ। ਉਹਤੇ ਬਾਅਦ ਇਹਨਾਂ ਨੇ ਧੂਣੀ ਬਾਲੀ ਹੋਈ ਤੀ। ਜਦ ਮੈਂ ਅੰਦਰ ਨੂੰ ਗਿਆ, ਕਹਿੰਦੀ ਵੀ ਮੈਂ ਤੁਹਾਤੇ ਮੰਗਾਇਆ ਦਾ ਉਹ, ਮੈਂ ਭੁੱਲ ਗਿਆ। ਮੈਂ ਕਿਹਾ ਮੰਗਾਇਆ?
ਇਹ ਫੋਨ।
ਕਹਿੰਦੀ ਵੀ ਪਤੀਸਾ ਮੰਗਾਇਆ ਦਾ। ਓਹੋ, ਮੈਂ ਕਿਹਾ ਯਾਰ ਦਿਮਾਗ ਚੋਂ ਨਿਕਲ ਗਿਆ। ਨਾਲੇ ਮੈਂ ਲੰਘ ਕੇ ਗਿਆ ਦੁਕਾਨ ਦੇ ਮੂਹਰੇ ਨੂੰ। ਫੇਰ ਕਹਿੰਦੀ ਮੈਂ ਤਾਂ ਲੈ ਕੇ ਆਓ। ਮੈਂ ਕਿਹਾ ਯਾਰ ਹੁਣ ਦੁਕਾਨਾਂ, ਸਿਆਲ ਦਾ ਟਾਈਮ ਆ, ਦੁਕਾਨਾਂ ਬੰਦ ਹੋ ਗਈਆਂ ਹੁਣ।
ਹਾਂ, ਵੀ ਠੰਡ ਚ ਬੰਦ।
ਫਿਰ ਮੈਂ ਲੱਕੀ ਬਾਈ ਨੂੰ ਕਰਿਆ ਜੀ ਫੋਨ, ਮੈਂ ਕਿਹਾ ਬਾਈ ਦੁਕਾਨ ਪਰ, ਕਹਿੰਦਾ 15 ਕੁ ਮਿੰਟ ਹੀ ਆ ਬਸ, ਉਹ ਵੀ ਰੁਕ ਜਾਂਦੇ ਕਹਿੰਦਾ ਜੇ ਤੂੰ ਕਹਿੰਦਾ। ਮੈਂ ਕਿਹਾ ਯਾਰ ਰੁਕ ਜਾ, ਮੈਂ ਆ ਗਿਆ। ਮੈਂ ਉਰੇ ਆਇਆ ਜਦੋਂ, ਚਲੋ ਬਾਈ ਤਾਂ ਚਲੋ ਚਲੇ ਗਿਆ ਕੋਈ ਕੰਮ, ਇਹਦਾ ਬਾਪੂ ਔਰ ਬੜਾ ਭਾਈ ਬੈਠੇ। ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਅੰਦਰ ਚਲ ਗਿਆ। ਚਲੋ ਦੇਖਣ ਲੱਗ ਗਿਆ ਮਠਿਆਈਆਂ ਮਠੂਈਆਂ ਵੀ ਕਿਆ ਕਿਆ ਪਿਆ। ਇੱਕ ਨਾਰੀਅਲ ਦੇ ਲੱਡੂ ਜੇ ਪਵਾ ਲਏ ਮੈਂ, ਇੱਕ ਉਹ ਪਵਾ ਲਈ, ਬੇਸਣ ਪਵਾ ਲਿਆ, ਚਮਚਮ ਪਵਾ ਲਈ। ਚਲੋ ਜੀ, ਬਾਪੂ ਮੈਨੂੰ ਕਹਿੰਦਾ, ਕੁੜੀ ਨਹੀਂ ਆਈ? ਮੈਂ ਕਿਹਾ ਜੀ ਨਹੀਂ ਵੀ ਕੁੜੀ ਤਾਂ ਵੀ ਐਂ ਕਰਕੇ ਥੋੜੀ ਜਿਹੀ ਨਾ ਜੈਸਮੀਨ ਤਾਂ ਥੋੜੀ ਢਿੱਲੀ ਚੱਲਦੀ। ਕਹਿੰਦਾ ਤਾਂ ਹੀ, ਕਹਿੰਦਾ ਮੈਂ ਨਹੀਂ ਤਾਂ ਉਹਨੇ ਕਹਿੰਦਾ ਹੁਣ ਨੂੰ ਧਰਤੀ ਪੱਟ ਦੇਣੀ ਸੀ ਯਾਰ।
ਉਹ ਜਦੋਂ ਕਹਿੰਦੀ ਉਹ ਬਾਪੂ ਸਤਿ ਸ੍ਰੀ ਅਕਾਲ।
ਕਹਿੰਦਾ ਮੈਂ ਕਹਿੰਦਾ ਬਾਹਰ ਨੂੰ ਦੇਖੀ ਜਾਂਦਾ ਗੱਡੀ ਵੱਲ ਨੂੰ ਵੀ ਨਿਕਲੀ ਹੋਣੀ ਕੁੜੀ, ਕਿਆ ਚੱਕਰ। ਕਹਿੰਦਾ ਨਹੀਂ ਤਾਂ ਹੁਣ ਮੈਂ ਧਰਤੀ ਪੱਟ ਦੇਣੀ ਸੀ। ਮੈਂ ਕਿਹਾ ਜੀ ਉਹ ਤਾਂ ਥੋੜੀ ਜਿਹੀ ਐਂ ਕਰਕੇ ਢਿੱਲੀ ਆ। ਫਿਰ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਬਹੁਤ ਹੋਇਆ, ਕਹਿੰਦਾ ਯਾਰ ਵੀ ਉਹਨਾਂ ਤਾਂ ਹੁਣ ਨੂੰ ਕਹਿੰਦਾ ਰੌਣਕ ਲਾ ਦੇਣੀ ਸੀ।
ਹਾਂ, ਸਹੀ ਗੱਲ।
ਫਿਰ ਉਹ ਸਗੋਂ ਮੈਨੂੰ ਉੱਥੇ ਦਾ ਦੱਸਣ ਲੱਗ ਗਏ ਜੀ, ਮਾਨੂਪੁਰ ਦਾ।
ਅੱਛਾ।
ਕਹਿੰਦਾ ਵੀ ਉੱਥੇ ਜਾਓ ਵੀ ਸਾਡੇ ਵੀ ਏਦਾਂ ਹੋ ਗਈ ਸੀ ਘਰ 'ਚ ਵੀ ਬਹੁਤ ਜ਼ਿਆਦਾ ਹੀ ਹੋ ਗਈ ਸੀ ਕਹਿੰਦੇ ਸਾਡੇ ਤਾਂ। ਤੇ ਵੀ ਤੂੰ ਜ਼ਰੂਰ ਜਾ ਯਾਰ ਕਹਿੰਦੇ। ਮੈਂ ਕਿਹਾ ਜੀ ਉੱਥੇ ਅਸੀਂ ਜਾ ਆਏ, ਵੀ ਪੈ ਜਾਣਾ ਫਰਕ ਹੁਣ ਇੱਕ ਦੋ ਦਿਨ 'ਚ।
ਤੂੰ ਕੁੱਟ ਖਾਣੀ ਨਹੀਂ ਮੇਰੇ ਤੇ?
ਚਲੋ ਕਰੂੰਗਾ ਜੀ, ਬਾਬਾ ਕਿਰਪਾ ਮਾਲਕ।
ਉਹ ਆਏ ਆ ਨਾ ਵੀ ਆਏ ਨਹੀਂ ਉਹਨੂੰ ਵੀ ਮੈਂ ਕਿਸੇ ਨੂੰ ਨਹੀਂ ਬੁਲਾਉਣਾ, ਉਹ ਸਾਰਿਆਂ ਨੂੰ ਬੁਲਾ ਲੈਂਦੀ ਸ਼ੁਰੂ ਤੇ ਆਦਤ।
ਹਾਂ ਜੀ, ਹਾਂ, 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 ਬਿਲਕੁਲ।
ਸ਼ੁਰੂ ਤੇ ਹੀ।
ਵੈਸੇ ਚਾਹੀਦਾ ਤਾਂ ਬੰਦਾ ਇੱਕਣਾ ਹੀ ਆ।
ਹਾਂ, ਸਾਰਿਆਂ ਨੂੰ ਬੁਲਾਉਣਾ ਉਹਨੇ।
ਹਾਂਜੀ।
ਆ ਦੇਖ।
ਉਹ ਤਾਂ ਜੇ ਉਰੇ ਤੇ ਹੁਣ ਅਸੀਂ ਉਰੇ ਆਏ ਵੇ ਘਰ ਨੂੰ ਜਾਂਦੇ ਹੋਈਏ, ਆ ਚੱਲੀਆਂ ਤੱਕ ਮੈਂ ਕਹਿੰਦਾ 20-25 ਜਣਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੰਦੀ ਉਹ ਗੱਡੀ 'ਚ। ਬੇਬੇ ਸਤਿ ਸ੍ਰੀ ਅਕਾਲ, ਬੇਬੇ ਬਾਪੂ ਸਤਿ ਸ੍ਰੀ ਅਕਾਲ।
ਨਾ ਉਹਨੂੰ ਤਾਂ ਕਿਸੇ ਨੇ ਝਿੜਕ ਵੀ ਦਿੱਤਾ ਸੀ ਵੀ ਜਦੋਂ ਕਹਿ ਦਿੰਦੀ ਹੈ, ਬਾਬਾ ਦਾ ਆਉਣਾ ਦੇਖਦਾ ਕੋਈ ਨਹੀਂ।
ਬਸ, ਬਸ, ਹਾਂ।
ਹਾਂ, ਜਦੋਂ ਕਹਿ ਦਿੰਦੀ ਕੋਈ ਕੁਝ ਵੀ ਕਹਿ ਦੇਵੇ ਉਹਨੂੰ, ਮੈਂ ਥੋੜਾ ਵੀ ਤੋੜ ਕੇ ਜਵਾਬ ਦੇ ਦੇਣਾ ਉਹਨੂੰ।
ਹਾਂ।
ਬਾਬੇ ਆਪੇ ਦੇਖਦੇ, ਕੋਈ ਨਹੀਂ ਬਸ।
ਹਾਂ, ਹਰੇਕ
ਹਰੇਕ
ਗੱਲ ਪੱਕੀ ਆ, ਉਹਨੇ ਐਂ ਕਹਿਣਾ।
ਤਾਂ ਹੀ ਤਾਂ ਪਾਪਾ ਜੀ ਕਹਿੰਦਾ ਕਿ ਤੂੰ ਬਾਬੇ ਨੂੰ ਉਠਾਲੀ ਜਾਂਦੀ, ਕਹਿੰਦਾ ਸੁੱਤੇ ਪਏ।
ਨਹੀਂ, ਤੇ ਮੈਂ ਕਈ ਵਾਰ ਝਿੜਕੂ ਜੇ ਜੈਸਮੀਨ ਆਹ ਤਾਂ ਗਲਤ ਕਰੀ, ਇਹ ਮੰਮਾ ਕੋਈ ਨਾ, ਦਾਊ ਵਾਲੇ ਬਾਬਾ ਜੀ ਹੈਗੇ ਆ, ਹੈਗੇ ਆ, ਆਪੇ ਦੇਖਣਗੇ ਉਹ।
ਹਾਂ।
ਉਹਦਾ ਭਰੋਸਾ ਬਹੁਤ,
ਵਿਸ਼ਵਾਸ।
ਹਾਂ, ਵਿਸ਼ਵਾਸ ਬਣਿਆ ਵਾ।
ਵਿਸ਼ਵਾਸ ਵਿਸ਼ਵਾਸ।
ਵਿਸ਼ਵਾਸ ਪਰੇ ਦੁਨੀਆ ਕਾਇਮ ਹੈ।
ਬਿਲਕੁਲ ਬਿਲਕੁਲ ਜੀ, ਹਾਂ।
ਬਸ ਬਸ ਬਸ।
ਨਾਲੇ ਸਾਨੂੰ ਮਿਲਦਾ ਬਹੁਤ ਕੁਛ ਉੱਥੇ ਤੇ, ਐਵੇਂ
ਫੋਨ ਤੇ ਨਹੀਂ ਤੁਰਨਾ ਹੈਗਾ।
ਹਾਂ, ਉਹੀ ਤਾਂ ਹੈ।
ਕਹਿ ਦੇ ਸਾਨੂੰ ਬਹੁਤ ਕੁਛ ਮਿਲਦਾ ਉੱਥੇ। ਹੂੰ।
ਉਹੀ ਤਾਂ ਹੈ ਜੀ।